ਐਤਕੀ ਸਾਡੀ ਜੋੜੀ ਟੁੱਟ ਗਈ ਆ ਤੇ ਇਹਨੂੰ ਆਪਾਂ ਇੱਥੋਂ ਹੀ ਬਾਏ ਬਾਏ ਕਹਿੰਦੇ ਆ।
ਮੈਂ ਕਿਹਾ ਹੁਣ ਮੈਂ ਫੋਨ ਕੱਢ ਨਹੀਂ ਸਕਦਾ ਬਾਹਰ ਸੇਫਟੀ 'ਚ।
ਤੇ ਆਹ ਬੰਦੇ ਨੇ ਨਾ ਨੁਕਸਾਨ ਕਰਾ ਲਿਆ।
ਤੇ ਲੋ ਜੀ, ਬਾਈ ਨੇ ਕੋਕ ਪਾ ਕੇ ਦਿੱਤਾ ਸਾਰਿਆਂ ਨੂੰ। ਜਲਦੀ ਜਲਦੀ ਪੀਣ ਦੇ ਚੱਕਰ 'ਚ ਨੱਕ 'ਚ ਚੜਾਇਆ ਵੀ ਮੈਂ ਜਲਦੀ ਜਲਦੀ ਕੋਕ ਪਵਾ ਲੂੰਗਾ। ਵਲੌਗਰ ਸਾਹਿਬ।
ਜੀ ਬਾਪੂ ਜੀ, ਕਿਹੜੀ ਚਾਹ ਬਣਾਈ ਆ ਫਿਰ ਦੱਸ ਦੋ ਮਾੜਾ ਜਿਹਾ ਸਾਨੂੰ।
ਇਹ ਤੂਫਾਨੀ ਚਾਹ ਜੀ।
ਇਹ ਤੂਫਾਨੀ ਚਾਹ ਆ। ਲਓ ਜੀ, ਚਾਹ ਬਣ ਕੇ ਹੋ ਗਈ ਹੈ ਜੀ ਤਿਆਰ ਤੇ ਹੁਣ ਪਾਉਨੇ ਆ ਇਹਨੂੰ ਗਲਾਸਾਂ 'ਚ ਤੇ ਫਿਰ ਛਕਦੇ ਆ, ਹਨਾ ਜੀ। ਲਓ,
ਜੇ ਕਿਸੇ ਨੂੰ ਲੋੜ ਹੋਵੇ ਤੇ ਸਾਨੂੰ ਕਮੈਂਟ ਕਰਕੇ ਪੁੱਛਦਾ ਵੀ ਕਿਸ ਤਰ੍ਹਾਂ ਬਣਾਈ ਦੀ ਆ।
ਹਾਂ, ਕਿੱਦਾਂ ਬਣਾਈ ਦੀ ਆ, ਸਾਰਾ ਰਿਪਲਾਈ ਕਰਨਗੇ ਬਾਪੂ ਜੀ। ਇਹਦਾ ਮੈਂ ਕਿਹਾ ਲੈ ਕੇ ਤੇ ਇੱਕ ਗੇੜਾ ਲਾ ਦਈਏ ਆਪਾਂ, ਆਪਣੀ ਟਿਕਟ ਦੇ ਪੈਸੇ ਪੂਰੇ ਹੋ ਜਾਣੇ ਆ।
ਪੂਰੇ ਪੂਰੇ ਹੋ ਜਾਣੇ।
ਤੁਰ ਪਈ, ਤੁਰ ਪਈ, ਤੁਰ ਪਈ, ਉਹ ਭੱਜ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੀ ਇਸ ਖਾਸ ਵੀਡੀਓ ਦੇ ਵਿੱਚ। ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਹਾਂ ਜੀ। ਇਸ ਵੇਲੇ ਅਸੀਂ ਖੜੇ ਹਾਂ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਵਿਖੇ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ, ਕਿਉਂਕਿ ਅਸੀਂ ਜਿਹੜੇ ਵੀ ਸਫ਼ਰ ਦੀ ਸ਼ੁਰੂਆਤ ਕੀਤੀ ਹੈ, ਹਰ ਇੱਕ ਸਫ਼ਰ ਅਸੀਂ ਇਸੇ ਗੁਰਦੁਆਰਾ ਸਾਹਿਬ ਤੋਂ, ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਤੋਂ ਸ਼ੁਰੂ ਕੀਤਾ ਹੈ। ਤੇ ਅੱਜ ਦਾ ਜਿਹੜਾ ਅਸੀਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ, ਇਹ ਵੀ ਬਹੁਤ ਖਾਸ ਰਹਿਣ ਵਾਲਾ ਹੈ, ਕਿਉਂਕਿ ਅਸੀਂ ਹਜੂਰ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਤੇ ਹਜੂਰ ਸਾਹਿਬ ਦੀ ਯਾਤਰਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹੋਏ ਨੇ ਕਿ ਜੇ ਤੁਸੀਂ ਹਜੂਰ ਸਾਹਿਬ ਦੀ ਯਾਤਰਾ ਤੇ ਜਾ ਰਹੇ ਹੋ ਤੇ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਹੋ ਤਾਂ ਤਾਂ ਹੀ ਤੁਹਾਡੀ ਜਿਹੜੀ ਯਾਤਰਾ ਹੈ ਉਹ ਸਫਲ ਹੋਏਗੀ। ਹਜੂਰ ਸਾਹਿਬ ਜਾਣ ਵਾਲੀਆਂ ਜਿੰਨੀਆਂ ਵੀ ਸੰਗਤਾਂ ਨੇ, ਚਾਹੇ ਉਹ ਦੂਰੋਂ ਨੇੜਿਓਂ ਜਿੱਥੋਂ ਵੀ ਜਾਂਦੀਆਂ ਨੇ, ਕਿਉਂਕਿ ਕਈ ਸੰਗਤਾਂ ਬੱਸਾਂ ਦੇ ਰਾਹੀਂ ਸਫ਼ਰ ਕਰਦੀਆਂ ਨੇ, ਕਈ ਸੰਗਤਾਂ ਟ੍ਰੇਨਾਂ ਦੇ ਰਾਹੀਂ ਸਫ਼ਰ ਕਰਦੀਆਂ ਨੇ, ਉਹ ਸਾਰੀਆਂ ਸੰਗਤਾਂ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਜਿਹੜਾ ਨਤਮਸਤਕ ਹੋ ਕੇ ਜਾਂਦੀਆਂ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹੋਏ ਨੇ ਕਿ ਇਸ ਸਥਾਨ ਤੇ ਤੁਸੀਂ ਦਰਸ਼ਨ ਜ਼ਰੂਰ ਕਰਕੇ ਜਾਣੇ ਨੇ, ਇਸ ਸਥਾਨ ਤੇ ਮੱਥਾ ਜ਼ਰੂਰ ਟੇਕ ਕੇ ਜਾਣਾ ਹੈ ਜਦੋਂ ਤੁਸੀਂ ਹਜੂਰ ਸਾਹਿਬ ਦੀ ਯਾਤਰਾ ਸ਼ੁਰੂ ਕਰਨੀ ਹੈ। ਤੇ ਸਾਡੀ ਜਿਹੜੀ ਟ੍ਰੇਨ ਦਾ ਟਾਈਮ ਹੈ ਉਹ ਲਗਭਗ 7:30 ਵਜੇ ਦਾ ਹੈ। ਜਾਖਲ ਤੋਂ ਅਸੀਂ ਆਪਣਾ ਸਫ਼ਰ ਜਿਹੜਾ ਹੈ ਉਹ ਸ਼ੁਰੂ ਕਰਨਾ ਹੈ ਤੇ ਸਾਡੇ ਨਾਲ ਹੋਰ ਵੀ ਸੰਗਤਾਂ ਜੁੜਨਗੀਆਂ। ਬਾਕੀ ਦੀ ਸੰਗਤ ਜਿਹੜੀ ਹੈ ਉੱਥੋਂ ਮੱਥਾ ਟੇਕ ਕੇ ਆਪਣੇ ਘਰਾਂ ਨੂੰ ਵਾਪਸ ਜਾ ਚੁੱਕੀ ਹੈ ਤੇ ਸਾਡੇ ਨਾਲ ਉਹ ਸਟੇਸ਼ਨ ਤੇ ਮਿਲੇਗੀ। ਬਾਕੀ ਦਾ ਜਿਹੜਾ ਅੱਗੇ ਦਾ ਸਫ਼ਰ ਹੈ, ਸਟੇਸ਼ਨ ਤੋਂ ਕਿਸ ਤਰ੍ਹਾਂ ਸਾਡੇ ਨਾਲ ਸ਼ੁਰੂ ਹੁੰਦਾ ਹੈ, ਕਿੰਨੀ ਕੁ ਸੰਗਤ ਹੈ ਜਿਹੜੀ ਸਾਡੇ ਨਾਲ ਜਾ ਰਹੀ ਹੈ, ਉਹ ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਹਜੂਰ ਸਾਹਿਬ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਸਾਰੇ ਦੇ ਤੁਹਾਨੂੰ ਅਸੀਂ ਆਪਣੇ ਵਲੌਗਸ ਦੇ ਰਾਹੀਂ ਦਰਸ਼ਨ ਕਰਵਾਉਂਦੇ ਰਵਾਂਗੇ। ਤੇ ਆਓ ਚੱਲਦੇ ਹਾਂ ਜੀ, ਹੁਣ ਯਾਤਰਾ ਸ਼ੁਰੂ ਕਰਦੇ ਹਾਂ ਗੁਰਦੁਆਰਾ ਸ਼੍ਰੀ ਹਜੂਰ ਸਾਹਿਬ ਵੱਲ। ਤੇ ਹੁਣ ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਜੀ। ਬਾਕੀ ਜੇ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਹੈ ਜਿਹੜਾ ਤੁਸੀਂ ਜਾਣਨਾ ਚਾਹੁੰਦੇ ਹੋ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਜਿਹੜੇ ਪਵਿੱਤਰ ਚਰਨ ਨੇ ਇਸ ਧਰਤੀ ਦੇ ਉੱਪਰ ਪਏ ਹੋਏ ਨੇ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਇਹ ਗੁਰਦੁਆਰਾ ਸਾਹਿਬ ਹੈ। ਤੇ ਇਸ ਗੁਰਦੁਆਰਾ ਸਾਹਿਬ ਦਾ ਜੇ ਤੁਸੀਂ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਸਾਡੀ ਜਿਹੜੀ ਵੀਡੀਓ ਹੈ, ਅਸੀਂ ਆਲਰੇਡੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਅਪਲੋਡ ਕੀਤੀ ਹੋਈ ਹੈ। ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਅਸੀਂ ਲਿੰਕ ਦੇਵਾਂਗੇ ਤੇ ਉਸ ਲਿੰਕ ਤੇ ਜਾ ਕੇ ਤੁਸੀਂ ਟੈਪ ਕਰਕੇ ਜਿਹੜਾ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਹੈ, ਪੂਰੀ ਡਿਟੇਲ ਨਾਲ ਅਸੀਂ ਇਤਿਹਾਸ ਸਾਂਝਾ ਕੀਤਾ ਹੋਇਆ, ਉਸ ਤੇ ਜਾ ਕੇ ਤੁਸੀਂ ਇਤਿਹਾਸ ਜਿਹੜਾ ਹੈ ਗੁਰਦੁਆਰਾ ਸਾਹਿਬ ਦਾ ਸੁਣ ਸਕਦੇ ਹੋ, ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਯਾਤਰਾ ਸ਼ੁਰੂ ਕਰਦੇ ਹਾਂ ਗੁਰਦੁਆਰਾ ਸ਼੍ਰੀ ਹਜੂਰ ਸਾਹਿਬ ਵੱਲ ਨੂੰ ਤੇ ਨਾਲ ਦੀ ਨਾਲ ਤੁਹਾਡੇ ਨਾਲ ਅਸੀਂ ਵਲੌਗ ਸਾਂਝੇ ਕਰਦੇ ਰਵਾਂਗੇ। ਜਿੰਨੇ ਵੀ ਗੁਰਦੁਆਰਾ ਸਾਹਿਬ ਹੋਣਗੇ, ਸਾਰਿਆਂ ਦੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ।
ਤੇ ਸਪੋਰਟ ਜ਼ਰੂਰ ਕਰਿਓ ਜੀ, ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਤੇ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸ੍ਰੀ ਹਜੂਰ ਸਾਹਿਬ ਵੱਲ ਨੂੰ।
ਤੇ ਲਓ ਵੀ ਪਹੁੰਚ ਚੁੱਕੇ ਆ ਸਟੇਸ਼ਨ ਤੇ, ਤੇ ਟ੍ਰੇਨ ਹੈਗੀ ਆ ਆਪਣੀ 2 ਘੰਟੇ ਲੇਟ, ਪਰ ਆਪਾਂ ਪਹੁੰਚ 8 ਵੱਜ ਗਏ ਨਾ, 8 ਵੱਜ ਗਏ ਮਨ, 8 ਵਜੇ ਹੀ ਪਹੁੰਚ ਗਏ ਆ।
ਹਾਂ, ਵੱਜ ਹੀ ਗਿਆ 8।
ਤੇ ਦੇਖਦੇ ਆ ਕੀ ਮਾਹੌਲ ਆ। ਬਾਕੀ ਦੀ ਸੰਗਤ ਬੈਠੀ ਆ ਉੱਥੇ ਆਪਣੀ।
ਹੁਣ ਮੈਂ ਫੋਨ ਕੱਢਣਾ ਨਹੀਂ ਚਾਹੁੰਦਾ ਬਾਹਰ।
ਆਹ ਬੰਦਾ ਆਪਣਾ ਸਾਡੇ ਨਾਲ ਨਹੀਂ ਜਾ ਰਿਹਾ ਐਤਕੀ, ਸਾਡੀ ਜੋੜੀ ਟੁੱਟ ਗਈ ਆ ਤੇ ਇਹਨੂੰ ਆਪਾਂ ਇੱਥੋਂ ਹੀ ਬਾਏ ਬਾਏ ਕਹਿੰਦੇ ਆ।
ਐ ਜੱਗੀ ਭਾਜੀ, ਮੈਂ ਕਿਹਾ ਹੁਣ ਮੈਂ ਫੋਨ ਕੱਢ ਨਹੀਂ ਸਕਦਾ ਬਾਹਰ ਸੇਫਟੀ 'ਚ
ਤੇ ਆਹ ਬੰਦੇ ਨੇ ਨਾ ਨੁਕਸਾਨ ਕਰਾ ਲਿਆ ਟਾਈਮ ਨਾਲ ਹੀ। ਕਿੰਨੇ ਰੁਪਏ ਦਾ ਨੁਕਸਾਨ ਹੋ ਗਿਆ ਅਮਨ?
ਉਹੀ ਆ ਜੀ 3500 ਰੁਪਏ ਦਾ
3500 ਰੁਪਏ ਦਾ ਨੁਕਸਾਨ ਤਾਜ਼ਾ ਤਾਜ਼ਾ ਕਰਾਇਆ ਇਹਨਾਂ ਨੇ ਹੈ।
ਥੋੜਾ ਹੀ ਹੋਇਆ।
ਤੇ ਉਹ ਬੰਦਾ ਆਪਣੇ ਨਾਲ ਨਹੀਂ ਜਾ ਰਿਹਾ, ਇਹਦੀ ਇਮੀਡੀਏਟਲੀ ਪ੍ਰੋਬਲਮ ਆ ਗਈ ਹੈ ਕੋਈ। ਤੇ ਇਮੀਡੀਏਟਲੀ ਗਾਣਾ ਚੱਲ ਰਿਹਾ ਨਾ, ਇਮੀਡੀਏਟਲੀ ਮੈਨੂੰ ਵੀ ਡਰਾਈਵਰੀ ਸਿਖਾ, ਉਹ ਕੰਮ ਆ ਵੀ ਇਹਦੀ ਇਮੀਡੀਏਟਲੀ ਪ੍ਰੋਬਲਮ ਆ ਗਈ ਹੈ ਕੋਈ।
ਇਮੀਡੀਏਟਲੀ ਦੋ ਡਰਾਈਵਰ ਆ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਸਟੇਸ਼ਨ ਦੇ ਅੰਦਰ, ਬਾਕੀ ਦੀ ਸੰਗਤ ਆ ਜਿਹੜੀ ਤੇ ਅੰਦਰ ਹੀ ਬੈਠੀ ਆ, ਉਹਨਾਂ ਨਾਲ ਮਿਲਦੇ ਆ ਤੇ ਨਾਲ ਹੀ ਉਹਨਾਂ ਨਾਲ ਤੁਹਾਡੀ ਵੀ ਮੁਲਾਕਾਤ ਕਰਾਉਂਦੇ ਆ।
ਆ ਜਿਹੜੀ ਕਿੱਟ ਐਡੀ ਭਾਰੀ ਮੈਨੂੰ ਚੁਕਾਈ ਆ।
ਤੇ ਆਓ ਚੱਲਦੇ ਆ ਫਿਰ।
ਲੰਗਰ ਚੱਲਣ ਲੱਗਾ ਉਹਨਾਂ ਦਾ।
ਰੋਈ ਨਾ, ਕੋਈ ਨਹੀਂ, ਅਗਲੀ ਵਾਰ ਲੈ ਕੇ ਚੱਲਾਂਗੇ ਤੈਨੂੰ।
ਅਗਲੀ ਵਾਰ ਤੈਨੂੰ ਹੇਮਕੋਟ ਲੈ ਮੈਂ ਰਹੂੰਗਾ, ਮੇਰੀ ਚੀਜੀ ਨਾ ਆਈ ਤਾਂ।
ਹੈਂ, ਚੀਜ਼ੀ ਵੀ ਲਿਆਵਾਂਗੇ।
ਚੀਜੀ ਵੀ ਲਿਆਵਾਂਗੇ, ਸਾਰਾ ਕੁਝ ਲੈ ਕੇ ਆਵਾਂਗੇ।
ਤੇ ਆਹ ਬੰਦਾ ਆਪਾਂ ਨੂੰ ਛੱਡਣ ਆਇਆ ਸੀ, ਤੁਸੀਂ ਬਾਕੀ ਵਲੌਗਾਂ 'ਚ ਨਾਲ ਦੇਖਿਆ ਹੋਣਾ ਆ, ਪਰ ਹੁਣ ਇਹ ਅੱਜ ਸਾਡਾ ਸਾਥ ਛੱਡ ਰਿਹਾ ਆ, ਕਿਉਂਕਿ ਇਮੀਡੀਏਟਲੀ ਤੁਹਾਨੂੰ ਦੱਸਿਆ ਨਾ ਵੀ ਇਮੀਡੀਏਟਲੀ ਮਜਬੂਰੀ ਹੈ, ਇਮੀਡੀਏਟਲੀ ਮਜਬੂਰੀ ਹੈ ਇਹਦੀ।
ਅੱਜ ਸਾਡਾ ਸਾਥ ਛੱਡ ਕੇ ਜਾ ਰਿਹਾ। ਇਮੀਡੀਏਟਲੀ।
ਤੇ ਹੁਣ ਆਪਾਂ ਇਹਨੂੰ ਕਹਿੰਦੇ ਆ ਬਾਏ ਬਾਏ। ਤੇ ਬਾਕੀ ਦੀ ਸੰਗਤ ਆਪਣੀ ਆ ਮਿਲ ਚੁੱਕੀ ਹੈ ਜੀ ਆਪਾਂ ਨੂੰ। ਇੱਕ ਬਾਈ ਹੋਰ ਆ, ਉਹਨੂੰ ਕਾਲ ਆਈ ਹੋਈ ਆ, ਉਹ ਗੱਲ ਕਰ ਰਿਹਾ ਆ।
ਚਲ ਠੀਕ ਆ, ਓਕੇ ਬਾਏ। ਮੈਂ ਚੱਲਿਆ।
ਤੇ ਆਪਾਂ ਅੱਗੇ ਚੱਲਦੇ ਆ ਉਧਰ, ਤੇ ਉਧਰ ਬਹਿੰਦੇ ਆ।
ਚਲੋ ਭਾਈ, ਬੈਗ ਚੱਕੋ ਫਿਰ ਬਲੌਗਰ ਸਾਹਿਬ।
ਟ੍ਰੇਨ ਦਾ ਆਪਣਾ ਡੱਬਾ ਅੱਗੇ ਲੱਗਣਾ ਹੈ। ਹੈਂ, ਬੈਗ ਮੈਨੂੰ ਚੱਕਣਾ ਪਊਗਾ ਯਾਰ, ਐ ਨਾ ਕਰੋ।
ਹਾਂਜੀ ਹਾਂਜੀ,
ਹਾਂਜੀ, ਤੇ ਟ੍ਰੇਨ ਆਪਣੀ 2 ਘੰਟੇ ਲੇਟ ਆ ਹੁਣ।
ਆ ਰੂਲ ਨਹੀਂ ਫੋਲੋ ਕਰਦੇ, ਦੇਖ ਲਓ ਜੀ। ਬਾਅਦ ਚੋਂ
ਆ ਬੰਦੇ ਰੂਲ ਨਹੀਂ ਫੋਲੋ ਕਰਦੇ, ਫਿਰ ਦੇਖ ਲਓ ਐਦਾਂ ਲਾਈਨਾਂ ਦੇ ਵਿੱਚੋਂ ਟੱਪ ਟੱਪ ਜਾਂਦੇ ਆ। ਚਲੋ ਮਿਸ ਕਰੂਗਾ ਆਪਾਂ ਨੂੰ ਨਾ ਇਹ ਬੰਦਾ। ਹਾਂ, ਆਪਾਂ ਵੀ ਕਰਾਂਗੇ, ਕਿਉਂਕਿ ਮੇਰਾ ਕੈਮਰਾਮੈਨ ਆ ਯਾਰ, ਮੇਨ ਕੈਮਰਾਮੈਨ ਆ ਮੇਰਾ।
ਆਪਾਂ ਵੀ ਕਰਾਂਗੇ ਇਹਨੂੰ, ਕੋਈ ਨਾ। ਹਾਂ,
ਹੁਣ ਐਤਕੀ ਆਪਾਂ ਨਵਾਂ ਕੈਮਰਾਮੈਨ ਲਿਆ ਆ। ਤੇ ਚਲੋ ਠੀਕ ਆ, ਚੱਲਦੇ ਆ ਅੱਗੇ, ਚੱਲਦੇ ਆ ਆਪਾਂ ਅੱਗੇ ਜਾ ਕੇ। ਫਿਰ ਆਪਣੀ ਟ੍ਰੇਨ ਲਗਭਗ 2 ਘੰਟੇ ਲੇਟ ਆ।
ਬੈਗ ਚੱਕ ਲੈਣਾ।
ਨਹੀਂ ਬੰਦ ਕਰਦਾ ਮੈਂ। ਟ੍ਰੇਨ ਗਈ ਆ। ਕੀ ਗੱਲਾਂ ਹੋ ਰਹੀਆਂ ਸਾਨੂੰ ਵੀ ਸੁਣਾ ਦਿਓ। ਕੀ ਗੱਲਾਂ ਹੋ ਰਹੀਆਂ ਸਾਨੂੰ ਵੀ ਸੁਣਾ ਦਿਓ।
ਉਹ ਤਾਂ ਉਹ ਗੱਲ ਸੀਗੀ ਵੀ ਕਹਿੰਦੇ ਜੇ ਬੁੱਕ ਹੋ ਜਾਂਦੀ ਆ, ਸਵਾਦ ਆ ਜਾਂਦਾ।
ਉਹ ਯਾਰ ਆਹ ਬੰਦਿਆਂ ਦੀ ਟਿਕਟ ਨਹੀਂ ਹੋਈ ਹੈਗੀ, ਇਹਨਾਂ ਨਾਲ ਬਾਹਲੀ ਮਾੜੀ ਹੁੰਦੀ ਹੈ ਨਾ। ਕੱਲ ਜਦੋਂ ਕੱਲ ਆਏ, ਇਹ ਕੱਲ ਬਿਨਾਂ ਟਿਕਟ ਤੋਂ ਆਏ ਆ, ਤੇ ਅੱਜ ਵੀ ਇਹਨਾਂ ਨੂੰ ਬਿਨਾਂ ਟਿਕਟ ਤੋਂ ਲੈ ਗਏ।
ਉਦਾਂ ਵੀ ਡੱਬਾ ਪਿੱਛੇ ਹੋਣਾ ਸਾਡਾ ਭਰਾਵਾ, ਨੁਕਸਾਨ ਹੋ ਗਿਆ ਵਾ, ਭਰਤੇ ਆ ਬਿਨਾਂ ਟਿਕਟ ਵਾਲੇ ਪੈਸੇ ਯਾਰ।
ਇਹਨਾਂ ਦੀ ਜਰਨਲ ਦੀ ਟਿਕਟ
3500 ਦਾ ਭਰਿਆ।
3500 ਦਾ
ਕਰਾਈ ਆ। ਤੇ ਦੇਖਦੇ ਆ ਬਾਕੀ ਟ੍ਰੇਨ ਆਈ ਆ ਸਾਡੀ 2 ਘੰਟੇ ਲੇਟ।
ਉਹ ਕਿਹੜਾ ਜਾਣ ਕੇ ਨਹੀਂ ਲਈ ਅਸੀਂ ਟਿਕਟ?
ਉਹ ਆ ਗਈ, ਆ ਲਾਈਟ ਦਿਖਦੀ ਹੈ ਨਾ।
10 ਵੀ ਟਿਕਟ ਕਾਹਤੋਂ ਨਹੀਂ ਲਈ ਭਰਾਵਾ? ਸਟੇਸ਼ਨ ਟ੍ਰੇਨ ਛੁੱਟ ਚੱਲੀ ਸੀ,
ਹਾਂ, ਉਹ ਸਟੇਸ਼ਨ ਤੇ ਕੱਲ ਧਰਨੇ ਧੁਰਨੇ ਲੱਗੇ ਸੀ, ਉਹਨਾਂ ਕਰਕੇ ਨਹੀਂ ਲਈ ਇਹਨਾਂ ਨੇ।
ਧਰਨੇ ਕਰਕੇ ਸੀਗਾ।
ਤੇ ਬਾਕੀ ਆ ਆਪਣੀ ਸਾਰੀ ਸੰਗਤ ਆ ਜੀ, ਤੇ ਆ ਆਪਣਾ ਸਮਾਨ ਪਿਆ ਆ। ਲਗਭਗ 2.5 ਘੰਟੇ ਬਾਅਦ, 2.5 ਘੰਟੇ ਬਾਅਦ ਆਈ ਹੈ ਨਾ। 7:40 ਦਾ ਟਾਈਮ ਸੀਗਾ ਤੇ ਟਾਈਮ ਕੀ ਹੋ ਗਿਆ?
ਜੱਗੀ ਤੂੰ ਨਿਬੜਦਾ ਰਹੀ ਟੀਟੀ ਨਾਲ, ਬਾਈ ਨੇ ਤਾਂ ਤੇਰੀ ਸੀਟ ਨੱਪ ਲੈਣੀ ਹੈ।
ਹੈ, ਟਾਈਮ ਕੀ ਹੋ ਗਿਆ?
ਆਹੋ, ਤੂੰ ਕਰਨੀ ਗੱਲ ਹੁਣ ਟੀਟੀ ਨਾਲ।
ਸਿੱਧਾ ਜਿਹਾ ਹਿਸਾਬ ਆ, ਹੈਨਾ?
ਟਾਈਮ ਕੀ ਹੋ ਗਿਆ?
ਟਾਈਮ ਹੋ ਗਿਆ ਬਾਈ 9:12।
ਆਹ ਦੇਖ ਲਓ, 7:40 ਦਾ ਟਾਈਮ ਸੀਗਾ ਤਾਂ ਇੰਨੇ ਵਜੇ ਆਈ ਹੈ ਜੀ। ਬਾਕੀ ਹੁਣ ਟ੍ਰੇਨ 'ਚ ਬਹਿ ਕੇ ਅੱਗੇ ਦਾ ਸਫ਼ਰ ਤੁਹਾਡੇ ਨਾਲ ਸਾਰਾ ਸਾਂਝਾ ਕਰਦੇ ਰਵਾਂਗੇ।
ਕਰਾਂਗੇ ਬਾਈ।
ਤੇ ਆ ਗਈ ਟ੍ਰੇਨ, ਬਹਿੰਦੇ ਆ ਫਿਰ। ਲਓ ਜੀ, ਆਪਾਂ ਬੈਠ ਗਏ ਆ ਟ੍ਰੇਨ 'ਚ। ਟ੍ਰੇਨ 'ਚ ਬੈਠਿਆਂ ਨੂੰ ਤਾਂ ਵੈਸੇ ਅੱਧਾ ਕੁ ਘੰਟਾ ਹੋ ਗਿਆ ਨਾ, ਅੱਧਾ ਘੰਟਾ ਘੰਟਾ ਹੋ ਚੱਲਾ ਨਾ।
ਹਾਂ ਨਹੀਂ, ਆਪਾਂ ਬੈਠੇ ਸੀਗੇ ਕਿੰਨੇ ਵਜੇ ਤੇ?
ਆਪਾਂ
9:18 ਤੇ।
9:18 ਤੇ ਤਾਂ ਹੁਣ ਮੈਨੂੰ ਲੱਗਦਾ ਟਾਈਮ ਕੀ ਹੋ ਗਿਆ ਆ, ਲਗਭਗ
9:18 10:33।
10:33 ਹੋ ਗਿਆ
10:33, ਪੌਣਾ ਘੰਟਾ ਹੋ ਗਿਆ, ਪੌਣਾ ਘੰਟਾ ਹੋ ਗਿਆ ਬੈਠਿਆਂ ਨੂੰ।
ਤੇ ਰੋਹਤਕ ਪਹੁੰਚ ਗਏ ਆਪਾਂ।
ਤੇ ਸੀਟਾਂ ਮਿਲ ਗਈਆਂ, ਰੋਹਤਕ ਪਹੁੰਚ ਚੁੱਕਿਆ। ਬੀਬੀਆਂ ਨੇ ਆਪਣੀਆਂ ਆਪਣੀਆਂ ਸੀਟਾਂ ਮਾਰ ਲਈਆਂ ਤੇ ਸੌ ਵੀ ਗਈਆਂ ਦੇਖੋ ਆਰਾਮ ਨਾਲ। ਤੇ ਮੈਨੂੰ ਲੱਗਦਾ ਅਸੀਂ ਸਾਰੀ ਰਾਤ ਇੱਦਾਂ ਹੀ ਜਾਗ ਕੇ ਕੱਢਣੀ ਆ।
ਆਨੰਦ ਆ ਬਾਈ।
ਹੈਂ ਗਿੱਲ ਬਾਈ, ਆਪਾਂ ਸਾਰੀ ਰਾਤ ਜਾਗ ਕੇ ਕੱਢਣੀ ਮੈਨੂੰ ਲੱਗਦਾ।
ਨਾ ਨਾ ਬਾਈ, ਪੂਰੀ ਡਿਊਟੀ ਕਰਾਂਗੇ।
ਪੂਰੀ ਡਿਊਟੀ ਕਰਨੀ ਆ,
ਆਪਾਂ ਦੇਖਣਾ ਵੀ ਆ ਮਤਲਬ ਕੀ ਵੀ ਕੋਈ ਸਮਾਨ ਸਮੂਨ ਦੀ ਜ਼ਿੰਮੇਵਾਰੀ।
ਹੈਲੋ ਜੀ।
ਸਮਾਨ ਦੀ ਰਾਖੀ ਵੀ ਕਰਨੀ ਆ।
ਜੀ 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 ਬਾਈ।
ਤੇ ਆਹ ਦੋ ਬੰਦੇ ਬਗੈਰ ਟਿਕਟ ਤੋਂ ਸੀਗੇ,
ਟਿਕਟ ਲਈ ਆ ਭਰਾਵਾ, 400 ਰੁਪਇਆ ਵੱਧ ਦਿੱਤਾ।
ਨਹੀਂ ਕਹਿ 1000 ਰੁਪਈਆ ਦਿੱਤਾ ਹੁਣ।
1000 ਰੁਪਿਆ, 1000 ਰੁਪਿਆ, 1000।
ਨਹੀਂ ਨਹੀਂ, ਪਹਿਲਾਂ 1300 ਪਹਿਲਾਂ ਟਿਕਟਾਂ ਕਰਾਈਆਂ, ਠੀਕ ਆ।
ਹਾਂ,
ਫਿਰ ਆਪਾਂ ਕਰਾਈਆਂ ਜਰਨਲ ਦੀਆਂ ਕਿੰਨੇ ਦੀਆਂ?
ਉਹ ਕੈਂਸਲ ਹੋ ਗਈਆਂ, 1300 ਵਾਲੀ ਕੈਂਸਲ ਹੋ ਗਈ ਸੀਗੀ।
ਸਹੀ ਆ।
ਕੈਂਸਲ ਹੋ ਗਈ, ਠੀਕ ਆ। ਫਿਰ ਜਰਨਲ ਦੀਆਂ ਕਰਾਈਆਂ ਕਿੰਨੇ ਦੀਆਂ?
ਉਸ ਤੋਂ ਬਾਅਦ ਆਪਾਂ ਜਨਰਲ ਦੀ 870, 820 ਦੀ ਜਨਰਲ ਦੀ ਟਿਕਟ ਲਈ ਆ।
820 ਦੀ। ਤੇ ਹੁਣ 1000 ਰੁਪਇਆ ਫੇਰ ਦੇ ਕੇ ਆਏ ਆ।
1000 ਰੁਪਏ ਹੁਣ ਫੇਰ ਟੀਟੀ ਨੂੰ ਦੇ ਕੇ ਆਏ ਆ।
900 900 ਦੀ ਟਿਕਟ ਪੈ ਰਹੀ ਆ ਬਾਈ ਨੂੰ।
ਬਾਈ ਉਹਨਾਂ ਨੂੰ ਤੇ 900 900 ਦੀ ਪੈ ਰਹੀ ਆ, ਆਪਾਂ ਨੂੰ 650 ਦੀ ਪਈ ਸੀ।
ਪਈ ਆ ਬਾਈ ਨੂੰ ਬਾਈ ਹੋਰ।
ਹਾਂ, ਬਾਕੀ ਟ੍ਰੇਨ ਨਜ਼ਾਰੇਦਾਰ ਆ।
ਹੁਣ
ਆਹ ਸੱਚ ਯਾਰ, ਆ ਜਿਹੜਾ ਫੋਨ ਆ ਨਾ, ਇਹ ਸਵੇਰੇ ਪਟਾਕਾ ਪੈ ਗਿਆ ਸੀ ਇਹਦਾ, ਉਹ ਬੈਗ 'ਚ ਪਈ ਆ ਡਿਸਪਲੇ ਨਾ, ਉਹ ਵੀ ਤੁਹਾਨੂੰ ਜੇ ਟਾਈਮ ਲੱਗਾ ਤੇ ਦਿਖਾਵਾਂਗੇ।
3500 ਫੋਨ ਤੇ ਲਾ ਆ। ਦਿਖਾ।
3500 ਰੁਪਇਆ ਸਵੇਰੇ ਫੋਨ ਤੇ ਲਾਇਆ ਨੇ। ਤੇ ਬਾਕੀ ਹੁਣ ਆਪਾਂ ਸਵੇਰੇ ਮਿਲਾਂਗੇ, ਗੁੱਡ ਨਾਈਟ ਕਹਿ ਦਈਏ ਨਾ, ਗੁੱਡ ਨਾਈਟ ਆ।
ਗੁੱਡ ਨਾਈਟ ਜੀ।
ਤੇ ਸਵੇਰੇ ਉੱਠ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿੱਥੇ ਕੁ ਪਹੁੰਚ ਗਏ ਆ, ਕਿੰਨਾ ਕੁ ਕਵਰ ਕਰਦੀ ਆ। ਬਾਕੀ ਅੱਧਾ ਕੁ ਘੰਟਾ ਕਵਰ ਕਰ ਗਈ ਹੈ ਨਾ ਟ੍ਰੇਨ, 2.5 ਘੰਟੇ ਲੇਟ ਸੀਗੀ।
ਹਾਂ, ਅੱਧਾ ਘੰਟਾ ਕਰ ਗਈ ਆ।
ਹਾਂ, ਤੇ ਹੁਣ ਲਗਭਗ 2 ਕੁ ਘੰਟੇ ਲੇਟ ਆ।
ਡਿਸਕਸ਼ਨ ਚੱਲਦੀ ਪਈ ਉਧਰ ਗਏ ਉਹਨਾਂ ਦੀ।
ਉਧਰ ਕਾਫੀ ਸੀਰੀਅਸ ਡਿਸਕਸ਼ਨ ਚੱਲਦੀ ਪਈ ਆ। ਮੈਂ ਗੱਲ ਕਰ ਰਿਹਾ ਤੁਹਾਡੇ ਨਾਲ ਵੀ ਟ੍ਰੇਨ ਸਵੇਰੇ ਪਹਿਲਾਂ 2.5 ਘੰਟੇ ਲੇਟ ਸੀ, ਹੁਣ ਟ੍ਰੇਨ ਰਹਿ ਗਈ 2 ਘੰਟੇ ਲੇਟ।
ਹਾਂਜੀ ਬਾਈ, ਸਹੀ। ਦਿੱਲੀ ਤੱਕ ਪੂਰਾ ਹੋ ਜਾਊਗਾ।
ਦਿੱਲੀ ਤੱਕ ਇਹ ਘੰਟਾ, ਦਿੱਲੀ ਤੱਕ ਘੰਟਾ ਕੁ ਰਹਿ ਜੂਗੀ।
ਹਾਂ, ਇਹਨਾਂ ਨੇ ਕਵਰ ਕਰ ਲੈਣਾਗਾ। ਹੂੰ ਹੂੰ
ਤੇ ਬਾਕੀ ਹੁਣ ਮੈਂ ਕਿਹਾ ਸਵੇਰੇ ਮਿਲਾਂਗੇ, ਗੁੱਡ ਨਾਈਟ ਕਰਦੇ ਆ।
ਹੂੰ।
Good night, ਗੁੱਡ ਨਾਈਟ ਕਰਦਾ ਬਈ।
okay ਬਾਈ ਜੀ, ਗੁੱਡ ਨਾਈਟ।
ਸਤਿ ਸ੍ਰੀ ਅਕਾਲ ਜੀ।
ਹਾਂ, ਲੈ ਵੀ ਬ੍ਰੇਕਫਾਸਟ ਕਰਨ ਲੱਗਿਆ ਮੈਂ।
ਲਓ ਬਾਈ,
ਨਾਲ ਆ ਵੀ ਆ 35 ਰੁਪਏ ਦੀ ਮਿਲੀ ਆ ਬਾਈ ਨੂੰ।
ਆਹ ਕੱਲੀ 35 ਰੁਪਏ ਦੀ ਦਿੱਤੀ ਆ। ਆ ਬਾਈ ਕੰਜੂਸੀ ਕਰ ਗਿਆ, ਦੇਖ ਲਓ, ਇੱਕੋ ਹੀ ਲੈ ਕੇ ਆਇਆ।
ਮੈਂ ਕਿੱਥੋਂ ਪੀ ਲਈ ਯਾਰ, ਨਾ ਰੱਖੀ ਹੋਈ ਆ।
ਬੰਦੇ ਅਸੀਂ ਚਾਰ ਸੀਗੇ, ਪਰ ਲੈ ਕੇ ਇਹ ਇੱਕੋ ਆਇਆ, ਦੇਖ ਲਓ।
ਪੀਣ ਮੈਨੂੰ ਵੀ ਨੀ ਦਿੱਤੀ, ਆਹ ਰਖਾ ਗਈ ਆਪਦੇ।
ਆ ਪੀਣ ਨਹੀਂ ਦਿੱਤੀ ਉਹਨਾਂ ਚਿਰ ਵੀ, ਜਿੰਨਾ ਚਿਰ ਚਾਰ ਨਹੀਂ ਪੂਰੀ ਹੁੰਦੀ ਉਹਨਾਂ ਚਿਰ ਨਹੀਂ ਪੀਣ ਦਿੰਦੇ। ਆ ਬੇਸ਼ਰਮ ਆ ਇੰਨਾ।
ਮੈਂ ਤਾਂ ਚੱਕੂ ਯਾਰ।
ਲੈ ਵੀ ਮਟਰ ਕਰੋ ਸਾਰੇ ਕਨੀ, ਠੀਕ ਆ। ਆਪਾਂ ਹੋਰ ਕੀ ਕੀ ਲਿਆਂਦਾ ਉਹ ਵੀ ਦੱਸੀਏ।
ਕੁਝ
ਹਾਂ, ਨਾਲ ਦੀ ਨਾਲ ਜਿਹੜੀ ਚੀਜ਼ ਖਾਵਾਂਗੇ ਨਾਲ ਦੀ ਨਾਲ ਦਿਖਾਵਾਂਗੇ ਹਨਾ। ਪਹਿਲਾਂ ਮਟਰ ਖਾ ਲਈਏ। ਲੋਕੇਸ਼ਨਾਂ ਸਿਰਾ ਸਿਰਾ ਆ ਰਹੀਆਂ ਹਨਾ, ਮਤਲਬ ਕਣਕ ਆਂਦੀ ਆ, ਉਹ ਲੈ ਕਣਕ ਨੂੰ ਝੋਨਾ ਦੱਸੀ ਜਾਂਦਾ ਬਤੰਦਰ।
ਆਰੇ ਝੋਨਾ ਬੀਜਿਆ ਹੋਇਆ।
ਕੀ ਹੋਇਆ? ਚਾਹ
ਆ ਯਾਰ ਝੋਨਾ ਲੱਗਣ ਡਿਆ ਵਾ।
ਉਹ ਪਤਾ ਕਾਹਦਾ ਚਾਹ ਨਾ ਪੀਤੀ ਦਾ ਅਸਰ ਆ।
ਉਹ ਨਹੀਂ ਝੋਨਾ ਵਾ ਯਾਰ।
ਨਹੀਂ ਨਹੀਂ, ਉਹ ਦੇਖੀ ਕਿਆ ਬਾਤ ਆ।
ਓਏ ਆਹ ਦੇਖ ਓਏ, ਉਹ ਹੁਣ ਫੋਨ ਦੇ ਸਟ੍ਰੀਕ ਪਾਈ
ਲੈ ਸਟ੍ਰੀਕ ਪਾਈ ਆ ਕਹਿੰਦਾ ਫੋਨ ਤੇ। ਆ ਕਿਹੜਾ ਦਰਿਆ ਬਾਈ?
ਘੱਗਰ ਦਰਿਆ ਆ ਗਿਆ।
ਉਹ ਫੋਨ ਦੂਰ ਹੀ ਰੱਖਿਓ, ਕਿਤੇ ਥੱਲੇ ਸੁੱਟ ਲਓ ਬਤੰਦਰੋ। ਵਾਹ ਜੀ ਵਾਹ, ਕਿਆ ਬਾਤ ਹੈ।
ਪਰਾਂ ਹੋ,
ਉਹ ਬਾਈ ਇੱਧਰ ਦੀ ਵੀ ਲੈ ਲੈ ਸ਼ਾਟ ਮੈਂ ਮਾੜਾ ਜਿਹਾ। ਕਿੰਨਾ ਸੋਹਣਾ ਵਿਊ ਆ ਯਾਰ ਹਨਾ। ਇਹ ਚੀਨ ਵਾਲੀ ਝੀਲ ਲੱਗਦੀ ਹੈ, ਇਹ ਚੀਨ ਵਾਲੀ ਝੀਲ ਲੱਗਦੀ ਸੀ। ਵੀ ਪਹੁੰਚ ਚੁੱਕਿਆ ਬੀਨਾ ਜੰਕਸ਼ਨ ਤੇ। ਬੀਨਾ ਆ ਗਿਆ ਨਾ, ਬੀਨਾ ਬੀਨਾ ਆ ਉਹ ਦੇਖ, ਉਹ ਬੀਨਾ ਲਿਖਿਆ ਇੱਧਰ, ਮੈਂ ਪੜਿਆ ਸੀ ਹੁਣੇ।
ਪਤਾ ਨਹੀਂ ਕਿਹੜਾ ਆ ਗਿਆ ਦੀਨਾ ਕਿ ਬੀਨਾ। ਲਓ ਲਓ ਲਓ,
ਲੈਨੇ ਆ, ਲੈ ਲੈਨੇ ਆ, ਇੱਡੀ ਕੀ ਕਾਹਲੀ ਆ, 5 ਮਿੰਟ ਰੁਕੂਗੀ।
ਕਾਲੀ ਕਾਦੀ।
ਆ ਬਾਈ ਇਹਦੀ ਡਿਊਟੀ ਲਾਈ ਆ ਪਾਣੀ ਭਰਨ ਤੇ। ਸਾਰੀ ਸਾਰੀ ਜਿਹੜੀ ਸੰਗਤ ਆ ਉਹਨੂੰ ਪਾਣੀ ਪਿਆ ਰਿਹਾ ਇਹ ਬੰਦਾ। ਕੀ ਖਾਣਾ ਪੀਣਾ ਲੈ ਲਈ ਉੱਥੋਂ ਦੱਸੋ। ਤੁਰ ਪਈ ਤੁਰ ਪਈ ਤੁਰ ਪਈ ਤੁਰ ਪਈ, ਉਹ ਭੱਜ ਲਓ ਭੱਜ ਲਓ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਭੋਪਾਲ ਜੰਕਸ਼ਨ ਤੇ, ਤੇ ਲਗਭਗ ਮੈਨੂੰ ਲੱਗਦਾ 2.5 ਘੰਟੇ ਬਾਅਦ ਟ੍ਰੇਨ ਰੁਕੀ ਆ ਹਨਾ। ਹੁਣ 10:30 ਵਜੇ ਚੱਲੀ ਸੀ ਉੱਥੋਂ ਬੀਨਾ ਤੋਂ, ਤੇ ਹੁਣ ਮੈਨੂੰ ਲੱਗਦਾ 12:30 ਹੋ ਚੁੱਕੇ ਆ ਨਾ, 12:30 1 ਵੱਜ ਗਿਆ।
ਹਾਂ, 2.5 ਘੰਟੇ
ਤੇ ਖਾਣ ਪੀਣ ਨੂੰ ਲੈਂਦੇ ਆ ਕੁਛ। ਮੈਨੂੰ ਲੱਗਦਾ ਆਪਾਂ ਰਾਤ ਨੂੰ 2-3 ਵਜੇ ਪਹੁੰਚਾਂਗੇ।
ਪੂਰੇ 2-3 ਵਜੇ ਪਹੁੰਚਾਂਗੇ।
ਪੂਰੇ 4 ਘੰਟੇ ਟ੍ਰੇਨ ਲੇਟ ਆ ਇਸ ਟਾਈਮ, ਤੇ ਬਾਕੀ ਕਵਰ ਕਰਦੀ ਜਾ ਰਹੀ ਆ। ਅੱਧਾ ਕੁ ਘੰਟਾ ਘੰਟਾ ਕਵਰ ਕੀਤਾ ਇਹਨੇ ਉਦੋਂ ਦਾ, 5 ਘੰਟੇ ਤੋਂ ਬਾਅਦ ਹਨਾ। ਤੇ ਮੋਰੇ ਮੋਰੇ ਹੁਣ ਹੌਲੀ ਹੌਲੀ ਸਾਰਾ ਏਰੀਆ ਜਿਹੜਾ ਕਵਰ ਕਰਦੀ ਜਾਊਗੀ, ਕਿਉਂਕਿ ਅੱਗੇ ਜਿਹੜੇ ਸਟਾਪੇਜ ਆ ਨਾ ਬਹੁਤ ਘੱਟ ਆ, 5-6 ਸਟਾਪੇਜ ਆ, ਤੇ ਟ੍ਰੇਨ ਵੀ 120 30 ਤੇ 120 ਤੇ ਇੱਦਾਂ ਆਉਂਦੀ ਆ।
ਹਾਂ
ਰਸ਼ ਬਹੁਤ ਆ ਇੱਥੇ ਵੀ। ਆਹ ਟ੍ਰੇਨ ਆ ਜੀ। ਬਾਕੀ ਸਾਰੀ ਜਾਣਕਾਰੀ ਹੈ ਜਿਹੜੀ ਇਹ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਹੀ ਰਹੇ ਆ, ਜਿੱਦਾਂ ਦਾ ਵੀ ਚੱਲ ਰਿਹਾ ਆ ਹਨਾ। ਵਲੋਗਾਂ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ। ਹੁਣ ਆਪਾਂ ਅੰਦਰ ਬਹਿ ਕੇ ਕੁਝ ਖਾਂਦੇ ਆ, ਜਿਹੜਾ ਆਪਾਂ ਸਿਸਟਮ ਲਿਆਂਦਾ ਨਾ ਉਹ ਹੁਣੇ ਖਾਵਾਂਗੇ, ਬਣਾਉਂਦੇ ਆ ਆਪਾਂ, ਦਾਲ ਵੇਚਦੇ ਆ ਜਾ ਕੇ, ਦਾਲ ਵਾਲੇ ਕਰਦੇ ਆ ਆਪਾਂ।
ਖਾਈਏ ਫਿਰ। ਉਹ ਖਾਣਾ ਕਿਹੜੇ ਟਾਈਮ ਆ ਫਿਰ?
ਆਜੋ ਆਜੋ, ਦਾਲ ਕਰਾਰੀ ਦਾਲ ਖਾਲਦੇ ਆ ਆਪਣੇ ਬੰਦਿਆਂ ਨੂੰ ਸੁੱਤੇ ਪਏ ਜਿਹੜੇ।
ਹੋਰ ਜੀ,
ਹਰ ਇੱਕ ਉੱਤੇ ਜਾ ਕੇ ਸਫਾਈ ਹੁੰਦੀ ਆ ਵਾਸ਼ਰੂਮਾਂ ਦੀ ਹਨਾ, ਹਰ ਇੱਕ ਸਟੇਸ਼ਨ ਤੇ ਜਾ ਕੇ ਜਿੱਥੇ ਰੁਕਦੀ ਆ ਚੰਗੀ ਤਰ੍ਹਾਂ ਵਾਸ਼ਰੂਮ ਕਲੀਨ ਕੀਤੇ ਜਾਂਦੇ ਆ। ਤੇ ਚੱਲਦੇ ਆ ਆਪਾਂ ਅੰਦਰ ਫਿਰ।
ਪਰ ਕਈ ਲੋਕੀ ਕਲੀਨ ਰਹਿਣ ਨਹੀਂ ਦਿੰਦੇ ਹੈਗੇ।
ਆ ਲੋਕੀ ਗੰਦ ਬਹੁਤ ਪਾਉਂਦੇ ਆ ਬਾਹਲਾ। ਹੈਲੋ,
ਆ ਬਾਈ ਦਿਖਾ,
ਸੁੱਤਾ ਪਿਆ ਉਹ, ਬਸ ਕਰੋ, ਨੀਂਦ ਪੂਰੀ ਹੋ ਗਈ।
ਬਾਤ ਕਰੋ, ਨੀਂਦ ਪੂਰੀ ਹੋ ਗਈ, ਖਵਾ ਦਿਓ ਕੁਛ।
ਗੋਪਾਲ।
ਬਬਾਲ ਆ ਗਿਆ ਬਬਾਲ। ਉਹ ਦਾਲ ਬਣਾਈਏ ਆਪਾਂ ਆ।
ਬਣਾ ਲਓ ਯਾਰ, ਬਣਾ ਕੇ ਫੋਨ ਮਾਰਦੀ ਬਾਈ ਨੂੰ।
ਮੈਨੂੰ ਆਉਂਦੀ ਨਹੀਂ, ਆਪਾਂ ਵੇਚਾਂਗੇ 10-10 ਰੁਪਏ ਦੀ। ਆਪਣਾ ਟ੍ਰੇਨ ਦਾ ਕਿਰਾਇਆ ਪੂਰਾ ਹੋ ਜਾਣਾ ਹੈ।
ਬਣਾਓ ਦਾਲ ਬਣਾਓ।
ਬਣਾ ਲਓ ਯਾਰ।
ਨਾਲੇ ਆਪਾਂ ਵਲੌਗ ਦਾ ਥੰਬਨੇਲ ਲਾਵਾਂਗੇ, ਟ੍ਰੇਨ 'ਚ ਵੇਚੀ ਦਾਲ ਹੈ।
ਆਪਾਂ ਸੈਂਡਵਿਚ ਵੇਚਿਆ ਕਰਾਂਗੇ, ਸੈਂਡਵਿਚ ਵੇਚਦੇ ਆ ਬਣਾ ਕੇ।
ਆਹ ਵੇ ਸੈਂਡਵਿਚ ਵੀ ਵਿਕਦੇ ਆ, ਆਪਾਂ ਦਾਲ ਵੇਚ ਸਕਦੇ ਆ, ਕਿਉਂ ਨਹੀਂ ਵੇਚ ਸਕਦੇ ਆਪਾਂ? ਹੈ
ਸੈਂਡਵਿਚ ਵੀ ਬਣਾ ਕੇ ਵੇਚਾਂਗੇ ਆਪਾਂ। ਕਿੰਨੇ ਰੁਪਏ ਦਾ ਸੈਂਡਵਿਚ?
ਮਨਦੀਪ, ਮਨਦੀਪ ਦਾਲ ਖਾਣੀ ਆ?
ਉਹ ਬੱਲੇ 50 ਦਾ ਇੱਕ ਵਾ।
50 ਦਾ ਇੱਕ?
ਆਹ ਸਾਡੇ 20 ਦਾ ਮਿਲਦਾ।
ਵਾਹ ਜੀ ਵਾਹ। ਆਹ ਸੈਂਡਵਿਚ ਜਿਹੜਾ ਦਿਖਾਇਆ ਨਾ 50 ਰੁਪਏ ਦਾ ਇੱਕ।
ਮਨਦੀਪ, 50 ਦਾ ਇੱਕ ਹੀ ਉਹ ਸੈਂਡਵਿਚ।
ਬੱਲੇ ਬੱਲੇ ਬੱਲੇ। ਲੈ ਆ ਜਾ ਮਨਦੀਪ, ਆ ਆਪਾਂ ਦਾਲ ਬਣਾਈਏ। ਆਇਆ ਆਏ, ਫੀਲਿੰਗ ਲੈ ਲਾ ਮੁੰਡਾ। ਆਇਓ ਆਇਓ, ਦਾਲ ਬਣਾਈਏ ਆਪਾਂ।
ਬਾਏ।
ਬਾਏ।
ਬਾਏ ਨਹੀਂ, ਹਾਏ।
ਦਾਲ ਬਣਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਇਹ ਆਪਣੇ ਸ਼ੈਫ ਸਾਹਿਬ ਆ, ਇਹਨਾਂ ਦਾ ਆਪਣਾ ਰੈਸਟੋਰੈਂਟ ਆ ਸ਼ਾਹਕੋਟ ਦੇ ਵਿੱਚ। ਤੇ ਗੰਢੇ ਕੱਟਣ ਦੀ ਸਪੀਡ ਵੀ ਪੂਰੀ ਤੇਜ਼ ਆ, ਪਰ ਇੱਥੇ ਮੈਨੂੰ ਲੱਗਦਾ ਹੌਲੀ ਹੌਲੀ ਕੱਟ ਰਿਹਾ ਨਾ।
ਆ ਚੌਪਿੰਗ ਬੋਰਡ ਤੇ ਜਾਰੀ ਸਪੀਡ ਨਾਲੇ ਕਰ ਦੇ ਦੂਜੀ ਆ।
ਚੌਪਿੰਗ ਬੋਰਡ ਤੇ ਜ਼ਿਆਦਾ ਸਪੀਡ ਆ, ਕਰਦ ਦੂਜੀ ਆ, ਫਿਰ ਵੀ ਗੰਢੇ ਹਿਸਾਬ ਨਾਲ ਕੱਟ ਰਿਹਾ ਆ। ਬਾਕੀ ਜਦੋਂ ਦਾਲ ਬਣ ਗਈ ਉਦੋਂ ਦਿਖਾਵਾਂਗੇ ਤੁਹਾਨੂੰ ਹਨਾ। ਵੇਚਣੀ ਵੀ ਆਪਾਂ, ਵੇਚਣੀ ਵੀ ਆਪਾਂ।
ਹੈ ਵੇਚਦੇ ਇਦਾਂ ਵੇਚਣੀ ਪੈਣੀ ਆ।
ਚਲੋ ਏਦਾਂ ਵੇਚਾਂਗੇ ਆਪਾਂ, ਆਵੇ ਆਰਾਮ ਨਾਲ।
ਦਾਲ
ਦਾਲ ਵਾਲੇ, ਦਾਲ ਵਾਲੇ ਐ ਕਰਾਂਗੇ।
ਭਾਜੀ ਭਾਵੇਂ ਖਰੀਦ ਕੇ ਲਿਆਇਆ ਹੋਵੇ, ਅਗਲਾ ਭਾਵੇਂ ਖਰੀਦ ਕੇ।
ਹੈ ਹੈ ਗਿੱਲ ਭਾਈ, ਦਾਲ ਵਾਲੇ, ਦਾਲ ਵਾਲੇ ਕਰੋਗੇ? ਹੈ ਠੀਕ ਆ ਯਾਰ, ਜਲਦੀ ਕਰੋ ਜਲਦੀ। ਪਰਲੇ ਕੈਬਿਨ ਚੋਂ ਦੋ ਆਰਡਰ ਆਏ ਹੋਏ ਦਾਲ ਦੇ।
ਟੈਨਸ਼ਨ ਨਾ ਲੈ, ਪਹੁੰਚ ਗਈ ਬੱਸ। ਮੈਂ ਕਿਹਾ ਵਿਦਨ 5 ਮਿੰਟਸ,
ਕਹਿੰਦੇ ਭਾਜੀ ਦਾਲ ਸਾਨੂੰ ਵੀ ਖਵਾਇਓ।
ਮੈਂ ਕਿਹਾ ਵਿਦਨ 5 ਮਿੰਟਸ ਆ ਗਈ ਬਸ।
ਵਿਦਇਨ 5 ਮਿੰਟ। ਲੈ ਵੀ 5 ਮਿੰਟਾਂ ਦੇ ਵਿੱਚ ਤਿਆਰ ਹੋ ਚੱਲੀ ਆ।
ਯਸ ਯਸ।
ਆਹ ਬੇਲਪੂਰੀ ਆ ਨਾਲ ਤੇ ਆ ਦਾਲ ਆ, ਨਿੰਬੂ, ਟਮਾਟਰ, ਗੰਢੇ, ਹਰੀਆਂ ਮਿਰਚਾਂ ਆ ਰਹੀਆਂ ਲਿਫਾਫੇ ਦੇ ਵਿੱਚ ਆ ਬਾਈ।
ਮਿਰਚਾਂ
ਆ ਦੇਖੋ, ਇਹ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਵੀ ਆ।
ਪਾ ਲਈਏ।
ਸਾਰਾ ਕੁਝ ਜੋ ਮਤਲਬ ਕਿ ਇੱਕ ਪੱਕੇ ਦੁਕਾਨਦਾਰ ਕੋਲ ਹੋਣਾ ਚਾਹੀਦਾ ਆ ਹਨਾ ਸੇਲ ਵਾਸਤੇ, ਸਾਰਾ ਕੁਝ ਆਪਣੇ ਕੋਲ। ਬਸ ਬਣ ਚੱਲੀ ਆ, ਜਦੋਂ ਬਣ ਗਈ ਫੇਰ ਖਵਾਵਾਂਗੇ ਸਾਰਿਆਂ ਨੂੰ।
ਹਾਂ, ਪੂਰੀ ਪੂਰੀ ਫਿਰ ਦੱਸਦੇ ਇਹਨਾਂ ਨੂੰ। ਹਾਂ,
ਦਾਲ ਪਾਈਏ? ਲਓ ਜੀ ਲਓ, ਦਾਲ ਖੋਲਣ ਵਾਲੀ ਆ। ਇੱਕ ਮਿੰਟ, ਨਹੀਂ ਤੁਸੀਂ ਪਾਓ ਨਾ, ਪਾਉਂਦੇ ਤਾਂ ਦਿਖਾਓ ਵੀ ਏਦਾਂ ਬਣਦੀ ਆ।
ਦਾਲ ਖੋਲੋ, ਫਿਰ ਵੀਡੀਓ 'ਚ ਬਾਅਦ 'ਚ ਦਿਖਾਵਾਂਗੇ।
ਕੋਈ ਹੋਰ ਸੰਗਤ ਆਵੇ ਨਾਲ ਆਪਣਾ ਇੰਤਜ਼ਾਮ ਕਰਕੇ ਆਵੇ ਨਾ। ਹੁਣ ਆਪਾਂ ਟ੍ਰੇਨ 'ਚ ਲੈਂਦੇ ਆ 20-20 ਰੁਪਏ ਦੀ ਕੌਲੀ ਜੀ ਦਿੰਦੇ ਇੰਨੀ ਕੁ।
ਹਾਂ ਬਿਲਕੁਲ,
ਆਹ ਮੈਨੂੰ ਲੱਗਦਾ 50 ਦਾ ਪੈਕਟ ਆ ਆਇਆ, 50 ਦਾ ਹੀ ਉਹ ਆਇਆ ਹੋਣਾ ਆ। 100 ਰੁਪਏ 'ਚ ਸਾਰਾ ਸੌਦਾ ਬੱਤਾ ਤਿਆਰ ਕਰ ਲੈਣਾ ਆਪਾਂ। ਲੈ ਚੱਕ, ਆਹ ਪੈ ਗਈ ਦਾਲ। ਬੱਲੇ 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 ਬੱਲੇ, ਬੰਨਾਂਗੇ ਹੈ ਨਜ਼ਾਰੇ ਬੰਨਾਂਗੇ ਪੂਰੇ।
ਇਹ ਬਹੁਤ ਜਣਾਂ ਦਾ ਸਰ ਜਾਣਾ ਆਪਣਾ,
ਇਹਦਾ ਭਾਵੇਂ ਮੈਂ ਕਿਹਾ ਲੈ, ਇਹਦਾ ਮੈਂ ਕਿਹਾ ਲੈ ਕੇ ਤੇ ਇੱਕ ਗੇੜਾ ਲਾ ਦਈਏ ਆਪਾਂ, ਆਪਣੀ ਟਿਕਟ ਦੇ ਪੈਸੇ ਪੂਰੇ ਹੋਏ ਨੇ।
ਪੂਰੇ ਪੂਰੇ ਹੋ ਜਾਣੇ।
ਏਦਾਂ ਏਦਾਂ ਮਿਕਸ ਮਿਕਸ ਕਰੋ, ਮਿਕਸ।
ਲੈ ਗਿਆ, ਆ ਗਿਆ, ਆ ਵੀ ਆ ਗਿਆ।
ਆ ਗਏ ਆ ਗਏ ਗੰਢੇ ਆ ਗਏ ਥੱਲੋਂ ਓਏ। ਆ ਬਾਹਰ ਨੂੰ ਹਵਾ ਵੀ ਚੱਲਦੀ ਆ। ਬਾਰੀ ਥੱਲੇ ਕਰ ਲਾ, ਬਾਰੀ ਥੱਲੇ ਕਰ ਲਾ। ਹਾਂ ਬਸ ਬਹੁਤ ਆ। ਬਣ ਗਈ ਬਣ ਗਈ ਬਣ ਗਈ।
ਲੈ ਵੀ ਹੁਣ ਇਹਦੇ 'ਚ ਜਾਊਗਾ ਨਿੰਬੂ। ਆ ਬੀ ਤਾਂ ਕੱਢ ਲੈਂਦਾ ਬਤੰਦਰਾ।
ਕੋਈ ਨਾ ਖਾ ਜਾਣੇ ਤੇ
ਨਾ ਯਾਰ, ਬੀ ਕੱਢੋ ਆਵੇ ਬੀ। ਹਾਂ ਹੈ, ਗਾਹਕ ਖਰਾਬ ਹੋ ਜਾਊਗਾ, ਗਾਹਕ ਥੋੜੀ ਖਰਾਬ ਕਰਨਾ ਹੈ।
ਐਵੇਂ ਗਾਹ ਖਰਾਬ ਹੋ ਜੂ।
ਲੈ ਵੀ ਦਾਲ ਹੋ ਗਈ ਆ ਤਿਆਰ। ਸੈਟਅਪ ਆਪਣੇ ਕੋਲ ਸਾਰਾ ਤਿਆਰ ਆ। ਕੋਲੀਆਂ ਭਾਂਡੇ ਆਪਾਂ ਘਰੋਂ ਹੀ ਲਿਆਂਦੇ ਹੋਏ ਆ, ਭਰ ਭਰ ਕੇ ਕੋਲੀਆਂ ਸੰਗਤ ਤੱਕ ਜਾਣਗੀਆਂ ਹੁਣ, ਜਿੰਨੀ ਵੀ ਸੰਗਤ ਆ। 8 ਜਾਣੇ ਆਏ ਆ ਆਪਾਂ ਤੇ ਕੋਲੀਆਂ 4 ਆ।
ਮੁੰਡਿਆਂ ਨੇ ਵਿੱਚ ਹੀ ਖਾ ਲੈਣਾ ਇਕੱਠਿਆਂ ਨੇ।
ਅਸੀਂ ਇਹਦੇ 'ਚ ਖਾ ਲੈਣਾ, ਤੁਸੀਂ ਇੱਧਰ ਖਾ ਲਓ।
ਆਹ ਪਾਸ ਕਰਿਓ ਅੱਗੇ।
ਲੈ ਵੀ ਪਹਿਲੀ ਕੋਲੀ ਮਾਤਾ ਕੋਲੇ, ਪਹਿਲੀ ਕੋਲੀ ਮਾਤਾ ਕੋਲੇ। ਕਿਆ ਬਾਤ। ਲਓ ਜੀ ਲਓ, 20 ਰੁਪਏ, 20 ਰੁਪਏ, 20 ਰੁਪਏ ਕੋਲੀ, 20 ਰੁਪਏ ਕੋਲੀ, 20 ਰੁਪਏ ਕੋਲੀ ਦੇ।
20 ਰੁਪਏ ਗੋਲੀ। ਹਾਂਜੀ,
ਪੈਸੇ ਵੀ ਲਓ ਮਹਾਰਾਜ।
ਅੱਜ ਘਟਾਤੀ ਆ, ਕਹਿੰਦੇ ਤੁਸੀਂ ਪੈਸੇ ਮਹਿੰਗੇ ਲਾਉਂਦੇ ਆ।
ਮਾਤਾ ਜੀ 20 ਰੁਪਏ ਕੋਲੀ।
ਆ ਲਓ ਜੀ,
ਮੈਂ ਕੀ ਕਹਿ ਰਿਹਾ ਆ, 20 ਰੁਪਏ ਇੱਕ ਕੋਲੀ ਦੇ ਆ। ਲਿਆਓ। ਲੈ ਵੀ
ਆ ਟ੍ਰੇਨ
ਬੰਦੇ ਬਾਈ ਬਹੁਤ ਵਧੀਆ ਆ, ਥੰਬਸ ਅਪ ਲੈ ਕੇ ਆਏ ਆ ਥੱਲੇ ਉਤਰ ਕੇ ਸਪੈਸ਼ਲ ਸਾਡੇ ਵਾਸਤੇ।
ਚੱਲਦੀ ਗੱਡੀ ਚੋਂ,
ਉਹ ਚੱਲਦੀ ਗੱਡੀ ਚੋਂ ਕੱਢ,
ਚੱਲਦੀ ਗੱਡੀ 'ਚ ਫੜਿਆ,
ਚੱਲਦੀ ਗੱਡੀ ਚੋਂ।
ਚੱਲਦੀ ਗੱਡੀ ਚੋਂ ਕਹਾ ਸ਼ਕਤੀਮਾਨ ਆ ਤੁਸੀਂ ਹੈ।
ਚੱਲਦੀ ਗੱਡੀ 'ਚ ਫੜਿਆ। ਉਹ ਗੱਲ ਸੁਣ, ਚੱਲਦੀ ਗੱਡੀ 'ਚ ਲਿਆਂਦੀ ਉੱਪਰੋਂ ਚੱਕ ਕੇ ਲੈ ਕੇ ਤੇ ਜੱਗੀ ਆਇਆ ਸੀ।
ਆ ਉੱਥੇ ਰੱਖੀ ਸੀ, ਲੈ ਕੇ ਮੈਂ ਰੱਖੀ ਸੀ ਉਹ ਉੱਪਰ ਸੀਟ ਤੋਂ, ਉੱਥੋਂ ਚੱਕ ਕੇ ਲਿਆਂਦੀ ਇਹਨਾਂ ਨੇ। ਆਹ ਡੋਂਗਾ ਜਿਹਾ ਪਤਾ ਨਹੀਂ ਲੱਗਣਾ ਕਿੱਧਰ ਗਿਆ ਬਾਹਰ। 10 ਮਿੰਟਾਂ ਦੀ ਖੇਡ ਆ, ਹਨਾ? ਹੈ ਹਨਾ ਭਾਈ, ਸਹੀ ਗੱਲ ਆ।
ਇਹ ਤਾਂ ਗਿਆ।
ਮੈਂ ਕਿਹਾ 10 ਮਿੰਟਾਂ ਦੀ ਖੇਡ ਆ, ਪਤਾ ਨਹੀਂ ਲੱਗਣਾ ਕਿੱਧਰ ਗਿਆ। ਮੈਂ ਵੈਸੇ ਕਹਿ ਸੀ, ਮੈਂ ਕਿਹਾ ਅਗਲੀ ਡਿਸ਼ ਦੇ ਨਾਲ ਮਿਲਦੇ ਆ, ਪਰ ਫਿਰ ਤੁਸੀਂ ਇਹ ਥੰਬਸ ਦਿਖਾਤੀ, ਮੈਂ ਕਿਹਾ ਆ ਵੀ ਦਿਖਾ ਦਈਏ,
ਹਾਂ,
ਫੋਟੋ ਬਣਾ ਕੇ ਭੇਜ।
ਹਨਾ।
ਨਾ ਨਾ, ਸਹੀ ਆ,
ਚਲੋ ਹੁਣ ਅਗਲੀ ਡਿਸ਼ ਵੀ ਆਪਾਂ ਦਿਖਾਵਾਂਗੇ ਅੱਗੇ ਕੀ ਤਿਆਰ ਕਰ ਰਹੇ ਆ ਆਪਾਂ।
ਸਹੀ ਆ ਬਾਈ।
ਆਪਣਾ ਸਮਾਨ ਜਿਹੜਾ ਹੈ ਨਾ ਸੰਗਤ ਨਾਲ ਲੈ ਕੇ ਆਵੇ ਤਾਂ ਬਹੁਤ ਵਧੀਆ ਆ। ਆਹ ਗੱਡੀ 'ਚ 20 20 25 25 ਰੁਪਏ ਦੇਣ ਨਾਲੋਂ ਜੇ 8 ਜਾਣੇ ਹੋ ਤਾਂ 20 20 ਰੁਪਏ ਦੇ ਕਿੰਨੇ ਹੋ ਗਏ? 8 ਦੂਣੀ 16, 160 ਰੁਪਏ ਤਾਂ ਇੱਦਾਂ ਹੀ ਹੋ ਗਏ। ਆਹ 100 ਰੁਪਏ 'ਚ ਸਾਰਾ ਸਮਾਨ ਤਿਆਰ ਕਰ ਲਿਆ ਆਪਾਂ ਇੰਨੇ ਜਾਣਿਆਂ ਲਈ, ਹਨਾ। ਚਲੋ ਅੱਗੇ ਮਿਲਦੇ ਆ ਅਗਲੀ ਡਿਸ਼ ਦੇ ਨਾਲ।
ਆਪੇ ਕਾਲੀ ਦਾ ਸਾਨੂੰ। ਆਹ ਦੇਖ ਲਓ ਜੀ, ਬਾਈ ਨੇ ਕੋਕ ਪਾ ਕੇ ਦਿੱਤਾ ਸਾਰਿਆਂ ਨੂੰ। ਜਲਦੀ ਜਲਦੀ ਪੀਣ ਦੇ ਚੱਕਰ 'ਚ ਨੱਕ 'ਚ ਚੜਾਇਆ ਵੀ ਮੈਂ ਜਲਦੀ ਜਲਦੀ ਕੋਕ ਪਵਾ ਲੂੰਗਾ। ਵਲੌਗਰ ਸਾਹਿਬ।
ਨਹੀਂ ਯਾਰ,
ਹੂੰ ਇਹ ਕਹਿੰਦਾ ਮੈਂ ਜਲਦੀ ਖਾ ਲਵਾਂ ਸਾਰਾ ਹੀ।
ਉਹ ਮਿਰਚ ਚੜ ਗਈ ਨੱਕ ਨੂੰ ਯਾਰ।
ਮਿਰਚ ਚੜ ਗਿਆ, ਖਾਓ ਹੁਣ। ਇੰਨਾ ਬਣਵਾ ਲਿਆ ਕਿ ਵੇਚ ਕੇ ਆਉਣਾ ਇਹ?
ਉਹ ਵੇਚਾਂਗੇ
ਵੇਚੋ ਜੀ। ਆਹ ਦੇਖੋ ਜੀ ਵਿਊ ਬਾਹਰ ਬਹੁਤ ਵਧੀਆ ਵਾ।
ਖੇਤਾਂ 'ਚ ਰੋਕਦੇ ਇਹਨਾਂ ਨਾਲ।
ਜੱਗੀ, ਤੂੰ ਤਾਂ ਕਹਿੰਦਾ ਨੌਨ ਸਟਾਪ ਆ ਇਹ।
ਹੈਗੀ ਤੇ ਨੌਨ ਸਟਾਪ ਹੀ ਆ, ਹੁਣ ਰੁਕੀ ਜਾਂਦੀ। ਮੈਂ ਕਰਾਂ ਉਹ ਭਰਾ ਨਾਸਾਂ 'ਚ ਉਹ ਸਾੜ ਪਈ ਜਾਂਦਾ, ਨਾਸਾਂ 'ਚ ਸਾੜ ਪਈ ਜਾਂਦਾ।
90 ਸਟਾਪ ਕਹਿ ਰਾਹ ਦੇ ਵਿੱਚ। ਨਹੀਂ ਪੀਣਾ ਕੋਕ ਆਹ?
ਪੀਊਂਗਾ।
ਅੱਛਾ, ਯੂੰਗਾ ਕਹਿੰਦਾ।
ਹਜੇ ਵੀ ਨਹੀਂ ਹਟਦਾ।
ਗਰਮੀ ਦੱਸੋ ਜੱਗੀ ਬਾਈ ਕਿੱਦਾਂ?
ਗਰਮੀ ਨੇ ਵੱਟ ਕੱਢੇ ਪਏ ਬਈ ਚਿੱਬ ਪੂਰੇ।
ਪੂਰੇ ਕੱਟਤੇ।
ਇਸ ਟਾਈਮ 40 41 ਡਿਗਰੀ ਟੈਂਪਰੇਚਰ ਆ।
ਮੂੰਹ ਸਾਫ਼ ਕਰ ਲੈ ਜੱਗੀ ਭਾਈ।
ਓਏ ਨਾਸਾਂ ਤੇ ਚੜ ਗਿਆ ਯਾਰ।
ਚਲੋ ਜੀ, ਬਾਕੀ ਅੱਗੇ ਦਾ ਸਫ਼ਰ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ। ਸਾਡੇ ਵਲੌਗਰ ਸਾਹਿਬ ਥੋੜਾ ਜਿਹਾ ਸਿੱਕ ਹੋ ਗਏ ਆ,
ਸਿੱਕ ਨਹੀਂ ਹੋਏ, ਮਤਲਬ ਉਹ ਆਹ ਜਿਹੜੀ ਮਿਰਚ ਆ ਨਾ, ਉਹ ਨਾਸਾਂ ਨੂੰ ਚੜ ਗਈ ਹੋਈ।
ਨਾਸਾਂ ਨੂੰ ਚੜ ਗਈ। ਤੂੰ ਮਿਰਚ ਦਾ ਬਾਹਲਾ ਫੈਨ ਸੀ ਨਾ ਭਾਈ ਦੀ।
ਮਿਰਚ ਆ ਕੌੜੀ ਬੜੀ ਯਾਰ,
ਕਿਵੇਂ?
ਮਿਰਚ ਕੌੜੀ ਬੜੀ ਆ।
ਇਦਾਂ ਹੀ ਆ।
ਇਹ ਤਾਂ ਅਲੱਗ ਹੈ ਹੀ, ਉਹ ਵੈਰਾਈਟੀ ਅਲੱਗ ਆ।
ਜਿਹੜੀ ਚਾਰ ਵਾਲੀ ਮਿਰਚ ਖਾਧੀ ਉਹ ਬਹੁਤ। ਹੁਣ ਮੇਰਾ ਜੀ ਕਰਦਾ ਮੈਂ ਖਾਵਾਂ,
ਉਦੋਂ ਮੈਨੂੰ ਕਹਿੰਦਾ ਦੋ ਹੋਰ ਪਾ ਦੇ।
ਮੇਰਾ ਜੀ ਕਰਦਾ ਮੈਂ ਖਾਵਾਂ, ਮੇਰਾ ਜੀ ਕਰਦਾ ਮੈਂ ਨਾ ਖਾਵਾਂ।
ਖਾਣੀ ਪਊਗੀ।
ਉਹ ਵਿਊ ਕਿੰਨਾ ਸੋਹਣਾ ਦੇਖਿਓ, ਪਹਾੜ ਕਿੰਨੇ ਵਧੀਆ ਲੱਗ ਰਹੇ ਆ।
ਬਹੁਤ ਸੋਹਣਾ। ਚਲੋ ਬਾਕੀ ਦਾ ਸਫ਼ਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ।
ਓਕੇ ਲਓ ਜੀ, ਚਾਹ ਬਣਨ ਲੱਗੀ ਆ ਫਿਰ।
ਦੁੱਧ ਆਸੇ ਪਾਣੀ ਕੱਢ ਲਓ ਕਹਿੰਦੇ ਆ।
ਤੇ ਆਹ ਬਾਬਾ ਜੀ ਨੇ ਬਹੁਤ ਨੌਲੇਜ ਦਿੱਤੀ ਆ ਸਾਨੂੰ, ਸਾਹਮਣੇ ਵਾਲੇ ਬਾਬਾ ਜੀ ਜਿਹੜੇ ਬੈਠੇ ਆ, ਬਹੁਤ ਜ਼ਿਆਦਾ ਨੌਲੇਜ ਆ ਹਰ ਇੱਕ ਚੀਜ਼ ਦੀ।
ਥੋੜਾ ਗਰਮ ਹੋ ਜਾਂਦੇ, ਗਰਮ ਹੋ ਜਾਂਦੇ। ਕਈ ਤਾਂ ਇਹਦੇ ਵਿੱਚ ਪਾ ਕੇ ਨਾ ਗਰਮ ਹੋਏ ਪਾਣੀ ਦੁੱਧ ਪਹਿਲਾਂ ਘੋਲਦੇ, ਮੁੜ ਕੇ ਬਾਕੀ ਜੀ ਬਾਅਦ ਚ।
ਆਪਾਂ ਕਹਿ ਸਕਦੇ ਹਾਂ ਕਿ ਕੱਲੀ ਕੱਲੀ ਗੱਲ, ਸਾਰਾ ਗੁਰੂ ਗਿਆਨ ਬਾਬਾ ਜੀ ਨੂੰ ਆ ਕਿ ਕਿਹੜੇ ਗੁਰੂ ਕਦੋਂ ਹੋਏ, ਕਿਹੜੇ ਗੁਰੂ ਨੇ ਕੀ ਕੀਤਾ ਜਾਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਸਾਰਾ ਗਿਆਨ ਬਾਬਾ ਜੀ ਨੂੰ ਆ। ਤੇ ਹੁਣ ਬਾਬਾ ਜੀ ਸਾਨੂੰ ਚਾਹ ਛਕਾਉਣ ਲੱਗੇ ਆ, ਕਹਿੰਦੇ ਵੀ ਆਪਾਂ ਹੁਣ ਤੁਹਾਨੂੰ ਚਾਹ ਛਕਾ ਕੇ ਭੇਜਣਾ ਹੈ ਇੱਥੋਂ। ਇਹਨਾਂ ਦੇ ਕੋਲ ਬੈਠੇ ਸੀ ਅਸੀਂ ਤੇ ਟ੍ਰੇਨ ਦੇ ਵਿੱਚ ਸਾਨੂੰ ਮਿਲੇ ਨੇ ਤੇ ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ।
ਟ੍ਰੇਨ ਦੇ ਵਿੱਚ
ਬਹੁਤ ਵਧੀਆ ਗਿਆਨ ਦੀਆਂ ਗੱਲਾਂ ਦੱਸੀਆਂ ਨੇ। ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ। ਤੇ ਆਹ ਸਾਡੀ ਨਾਲ ਸੰਗਤ ਬੈਠੀ ਆ।
ਬਾਹਰ ਦੇਖੋ ਵਿਊ ਦੇਖ ਬਾਹਰ।
ਉਹ ਬਾਹਰ ਦਾ ਵਿਊ,
ਉਧਰ ਬਾਹਰ ਆ ਬਾਹਰ ਚੁੱਕ ਲਾ ਕੋਡੀ ਜੀ।
ਮਹੀਂ ਕਿਤੇ ਪਾਣੀ ਦਿਖਿਆ ਵੀ ਇੱਥੇ, ਮਹੀਂ ਕਿਤੇ ਪਾਣੀ ਦਿਖਿਆ,
ਬਾਹਰ ਦਾ ਵਿਊ ਵੀ ਬਹੁਤ ਸੋਹਣਾ ਆ ਰਿਹਾ ਇਸ ਟਾਈਮ।
ਮਹੀਂ ਕਿਤੇ ਪਾਣੀ ਦਿਖਿਆ।
ਕਿਆ ਬਾਤ ਹੈ।
ਹੋਰ ਤਾਂ ਗੱਡੀ ਦੀ ਵੱਡੀ
वो रहने दो, अभी बाकी काट दो जो ऊपर ठंडा करो।
ਆਹਾ, ਇਹ ਸਾਨੂੰ ਕਮੈਂਟ
ਤੇ ਆ ਚਾਹ ਤਿਆਰ ਹੋ ਰਹੀ ਹੈ ਜੀ। ਬਾਪੂ ਜੀ, ਕਿਹੜੀ ਚਾਹ ਬਣਾਈ ਆ ਫਿਰ ਦੱਸ ਦੋ ਮਾੜਾ ਜਿਹਾ ਸਾਨੂੰ।
ਇਹ ਤੂਫਾਨੀ ਚਾਹ ਜੀ।
ਇਹ ਤੂਫਾਨੀ ਚਾਹ ਆ? ਆਹ ਬਾਪੂ ਜੀ ਦੱਸਣਗੇ।
ਤੂਫਾਨ ਨਹੀਂ, ਇਹ 14-15 ਚੀਜ਼ਾਂ ਹੈ
ਨਹੀਂ,
ਹਾਂਜੀ ਹਾਂਜੀ,
ਦੇਸੀ, ਉਹਨੂੰ ਕੁੱਟ ਕੇ
ਮੈਂ ਦੱਸਣੀਆਂ ਨਹੀਂ ਅਜੇ,
ਸਹੀ ਹੈ ਜੀ।
ਇਹ ਸੌਂਫ, ਅਜਵਾਇਣ, ਸ਼ੰਖ ਪੁਸ਼ਪੀ, ਬ੍ਰਹਮੀ,
ਉਹ ਬਾਅਦ ਚ ਪੁੱਛਣਗੇ ਕਿਹੜੀ ਕਿਹੜੀ ਚੀਜ਼।
ਹਾਂਜੀ,
ਹੋਰ ਮਤਲਬ ਨਾਲ ਮਲਠੀ, ਇਹ ਸਭ ਬਾਕੀ ਚੀਜ਼ਾਂ ਮੇਰੇ ਕੋਲ ਲਿਖੀਆਂ ਪਈਆਂ।
ਸਹੀ ਹੈ ਜੀ, ਸਹੀ ਹੈ ਜੀ।
14-15 ਚੀਜ਼ਾਂ ਪਾਈਆਂ ਮਤਲਬ ਚਾਹ 'ਚ ਤੁਸੀਂ, ਐਨ ਤਸੱਲੀ ਵਾਲੀ ਚਾਹ ਬਣ ਰਹੀ ਆ।
ਚਾਹ ਨਹੀਂ ਇਹ ਮਸਾਲਾ।
ਹਾਂਜੀ, ਮਸਾਲਾ ਜੀ, ਤਾਕਤ ਵਾਲਾ ਮਸਾਲਾ।
ਇਹ ਗਰਮ ਜਲ ਜੀ, ਗਰਮ ਜਲ।
ਕਿਆ ਬਾਤ ਹੈ, ਕਿਆ ਬਾਤ, ਬਹੁਤ ਵਧੀਆ।
ਇਹ
ਬਾਕੀ ਨੇਚਰ ਬਹੁਤ ਵਧੀਆ ਸਾਰੇ ਬਜ਼ੁਰਗਾਂ ਦਾ, ਬਹੁਤ ਵਧੀਆ, ਐਨ ਪੂਰਾ ਮਨੋਰੰਜਨ ਕਰਾ ਰਹੇ ਹਨ।
ਬਣ ਗਈ ਹੁਣ ਮੁੱਛ, ਇਹ ਬਣ ਗਈ ਹੁਣ ਮੁੱਛ ਮਰੋੜ ਚਾਹ।
ਐ ਨਹੀਂ ਲੱਗ ਰਿਹਾ ਵੀ ਆਪਾਂ ਕਿਸੇ ਓਪਰੇ ਬੰਦੇ ਨਾਲ ਬੈਠੇ ਆ, ਆਪਣੇ ਬੰਦਿਆਂ ਨਾਲ ਬੈਠੇ ਇਦਾਂ ਲੱਗ ਰਹੇ।
ਇਹ ਮੁੱਛ ਮਰੋੜ ਚਾਹ ਬਣ ਗਈ ਹੁਣ।
ਮੁੱਛ ਮਰੋੜ ਚਾਹ ਬਣ ਗਈ।
ਰੋਡ ਜਾਣੀ ਉਹ ਟਰੱਕਾਂ ਵਾਲੇ ਕਹਿੰਦੇ ਹੁੰਦੇ ਨੇ।
ਤਰਨ ਤਾਰਨ ਦੀ ਮੁੱਛ ਮਰੋੜ ਚਾਹ ਵਾ।
ਇਹ
ਤਰਨਤਾਰਨ ਮਸ਼ਹੂਰ ਦੁਕਾਨ ਹੁੰਦੀ ਇੱਕ, ਉਹਦੇ ਹੈ ਮੁੱਛ।
ਅਸੀਂ ਤੇ ਹੁਣ
ਬਾਪੂ ਜੀ ਨੇ ਨਾ ਸਾਨੂੰ ਕੁਝ ਗੱਲਾਂ ਸਮਝਾਈਆਂ ਨੇ ਤੇ ਕਹਿੰਦੇ ਵੀ ਜੇ ਤੁਸੀਂ ਸਾਡੀਆਂ ਗੱਲਾਂ ਤੇ ਖਰੇ ਉਤਰੇ ਤਾਂ ਫਿਰ ਤਾਂ ਮੌਜਾਂ ਹੀ ਮੌਜਾਂ ਨੇ, ਤੇ ਜੇ ਖਰੇ ਉਤਰੇ ਨਾ ਫਿਰ ਉਹ ਤੁਹਾਡੀ ਮਰਜ਼ੀ
ਹਾਂਜੀ,
ਉਹ ਫੜੀ
ਹਨਾ। ਤੇ ਚਾਹ ਹੁਣ ਗੁੜ ਪੈਣ ਲੱਗਾ ਜੀ।
ਗੁਰੂ ਦੀ ਗੱਲ ਮੰਨ ਲਓ, ਇਹ ਕਿਹਾ।
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਹਾਂ ਬਾਹੋ ਗੁਰੂ ਨੇ ਬਾਪੂ ਦੇ ਮੂੰਹ ਕਵਾਇਆ ਜੀ।
ਹਾਂ, ਆਪਾਂ ਸਾਡੀ ਗੱਲ ਨਹੀਂ, ਗੁਰੂ ਦੀ ਗੱਲ ਹੈ। ਬਸ ਬਸ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਚਾਹ ਛਕਦੇ ਆ ਜੀ, ਬਸ ਬਣ ਚੱਲੀ ਆ।
ਜੇ ਤੁਹਾਡੇ ਭਾਗ ਚੰਗੇ ਸੀ।
ਹਾਂਜੀ ਹਾਂਜੀ ਹਾਂਜੀ। ਐਨ ਬਾਪੂ ਜੀ ਪੂਰਾ ਪ੍ਰੋਗਰਾਮ ਨਾਲ ਲੈ ਕੇ ਆਏ ਆ, ਦੇਖੋ ਐਨ ਪਲੱਗ ਪਲੁੱਗ ਸਾਰਾ ਸਿਸਟਮ ਨਾਲ ਰੱਖਦੇ ਆ, ਹੋਣਾ ਚਾਹੀਦਾ ਨਾਲੇ।
ਪੂਰਾ ਪੂਰਾ ਐਨ ਪੂਰੀ ਗੱਲਬਾਤ।
ਉਹ ਭਰਾਵਾ ਤੂੰ ਰੇਲ ਵਾਲਿਆਂ ਨੂੰ ਹਾਂਜੀ ਹਾਂਜੀ।
ਤਰਨ ਤਾਰਨ ਤੋਂ ਚੜੇ ਬਾਪੂ ਜੀ ਤੁਸੀਂ? ਤਰਨ ਤਾਰਨ ਤੋਂ ਚੜੀਆਂ ਨੇ ਇਹ ਸੰਗਤਾਂ। ਆਪਾਂ ਜਾਖਲ ਤੋਂ ਚੱਲੇ ਹੋਏ ਆ, ਤੁਹਾਨੂੰ ਪਤਾ ਹੀ ਆ ਜੀ।
ਤਰਨ ਤਾਰਨ ਪਿੰਡ ਨੂਰ ਦੀ।
ਪਿੰਡ ਨੂਰਦੀਨ ਜੀ,
ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਲੈ ਗੁਰਦੁਆਰਾ ਲੱਗ।
ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਉਹਦੇ ਗੁਰਦੁਆਰੇ ਲੱਗ। ਭਾਈ ਭਾਈ ਕਿਲਾ
ਉਹਨਾਂ ਬਾਰੇ ਤਾਂ ਸਾਰੇ ਜਾਣਦੇ ਆ ਜੀ।
ਇਹ ਚੀਜ਼ ਜਿਹੜੀ ਨਾ,
ਲਓ ਜੀ, ਚਾਹ ਬਣ ਕੇ ਹੋ ਗਈ ਹੈ ਜੀ ਤਿਆਰ, ਤੇ ਹੁਣ ਪਾਉਨੇ ਆ ਇਹਨੂੰ ਗਲਾਸਾਂ 'ਚ ਤੇ ਫਿਰ ਛਕਦੇ ਆ, ਹਨਾ ਜੀ। ਲਓ ਜੀ, ਚਲੋ ਜੀ, ਇਹ ਲਓ ਜੀ, ਆ ਲਓ ਜੀ।
ਮੈਂ ਨਾ ਕੱਢੋ ਕੱਢੋ ਇਹਨੂੰ ਬਾਹਰ, ਸਾਰਾ ਸਮਾਨ ਹੀ ਲਾ ਦੋ ਤੂੰ।
ਗਰਮ ਨਹੀਂ ਕਿਤੇ
ਇਹ ਨਹੀਂ ਲੱਗਦਾ, ਮਾੜੀ ਮਾੜੀ ਡਿੱਗੀ ਹੈ।
ਉਹਨੇ ਕਹਿਣਾ ਸਾਹਿਬ ਬਾਈ ਜੀ, ਬਾਈ ਜੀ, ਮੁੜ ਕੇ ਡੁੱਲੂਗੀ।
ਮੈਂ ਡੁੱਲਣ ਨਹੀਂ ਦਿੰਦੇ ਆਪਾਂ ਬੱਬੇ
ਮੈਂ ਡਰਾਈਵਰ ਨੇ ਗੱਡੀ ਰੁਕ ਜਾ 10 ਮਿੰਟ, ਚਾਹ ਪਾ ਲੈਂਦੇ।
ਕਾਰੀਗਰ ਆ ਆਪਾਂ, ਇਦਾਂ ਨਹੀਂ ਗੱਲ।
ਆਹੋ, ਕੱਲਾ ਫਿਰ ਰੋਲਾ ਕਿਤੇ ਝਟਕਾ ਗੱਡੀ ਮਾਰਦੀ ਝਟਕਾ ਇੱਕੋ ਦਮ, ਤੇ ਮੁੜ ਕੇ ਸਭ ਮਨ ਮਨ ਚਾਹ ਸਾਰੀ ਚੱਲਿਆ
ਆਓ ਸਾਰੀ ਚਾਹ
ਪੈਰ ਪੂਰ ਆਪਣੇ ਪਰੇ ਰੱਖਿਓ ਹੁਣ, ਹੁਣ ਫੜੀ ਚੱਲੋ ਬਸ ਤੁਸੀਂ।
ਜੀ। ਲਓ ਵੀ, ਲਓ ਜੀ, ਲਓ ਬਾਪੂ ਜੀ,
ਇਹ ਤੁਸੀਂ ਵੀ ਇੱਧਰ ਦੇਖੋ।
ਨਹੀਂ ਨਹੀਂ, ਤੁਸੀਂ ਫੜੋ, ਤੁਸੀਂ ਫੜੋ।
ਲਓ ਜੀ, ਲਓ ਜੀ, ਲਓ ਚਾਹ ਪੀਓ ਨਾਲ।
ਦੇਖੀ।
ਮਾਰਤਾ ਝਟਕਾ, ਦੇਖਿਆ ਤੈਨੂੰ ਦੱਸਿਆ
ਕਿਉਂ ਮਾਰੇ ਨਾ ਝਟਕਾ?
ਕੋਈ ਨਹੀਂ, ਕੋਈ ਨਹੀਂ,
ਕਲੱਚ ਛੱਡਤਾ ਹੀ ਉਹਨੇ।
ਯਾਰ ਆਪਣਾ ਬੰਦਾ ਸੀਗਾ ਆ ਗਿਆ, ਆ ਗਿਆ।
ਬੰਦਾ ਆਪਣਾ ਅੱਗੇ ਗਿਆ, ਬਿਸਕੁਟ ਲੈਣ ਗਿਆ ਆ।
ਜਾਂ ਅੰਕਲ ਵੀ ਸੀਗੇ ਇੱਧਰ।
ਲਓ ਜੀ,
ਸਭ ਆ ਜਾਣੇ, ਸਭ
ਪਾ ਗਿਆ
ਚਾਹ ਹੁਣ ਤੁਹਾਨੂੰ ਟੇਸਟ ਕਰਕੇ ਦੱਸਦੇ।
ਆ ਜਾਣੇ, ਚਿੰਤਾ ਨਾ ਕਰੋ ਤੁਸੀਂ।
ਚਾਹ ਕਾਹਦੀ, ਨਿਰਾ ਦੁੱਧ ਹੀ ਬਣਾਇਆ ਬਾਬਾ ਜੀ ਦੇ ਉੱਤੇ।
ਪਤਾ ਨਹੀਂ ਕੀ ਹੋਣੇ, ਤੁਸੀਂ ਪਾਓ
ਹਾਂ,
ਸਰਾਈ ਆ।
ਪੀਓਗੇ, ਛਕੋਗੇ ਫੇਰ ਪਤਾ ਲੱਗਣਾ।
ਲਓ ਹੁਣ ਕਰਦੇ ਆ ਟੇਸਟ, ਛਕੋ।
ਬਾਬਾ ਜੀ, ਮੁੱਛ ਮਰੋੜ ਚਾਹ ਆ।
ਹਾਂ, ਮੁੱਛ ਮਰੋੜ ਬਾਬਾ ਜੀ ਕਹਿੰਦੇ ਮੁੱਛ ਮਰੋੜ ਚਾਹ ਆ ਤਰਨ ਤਾਰਨ ਦੀ ਸਪੈਸ਼ਲ, ਹਨਾ ਜੀ।
ਮੁੱਛ ਮਰੋੜ ਚਾਹ ਵਾ।
ਹਾਂ, ਤਰਨ ਤਾਰਨ।
ਦੁਕਾਨ ਹੁੰਦੀ ਸੀ ਮੁੱਛ ਮਰੋੜ ਦੀ।
ਵਾਹ ਜੀ ਵਾਹ, ਕੀ ਬਾਤ
ਆਹ ਬਿਸਕੁਟ ਵੀ ਆ ਗਿਆ।
ਦੇਖਿਆ ਦੱਸਿਆ ਮੇਨ ਬੰਦਾ ਬਿਸਕੁਟ ਲੈਣ ਗਿਆ ਸੀ, ਆਹ ਆ ਕੇ ਦੇਖੋ।
ਵਾਕਈ ਬਾਈ, ਵਾਕਈ ਮੈਂ ਕਹਿੰਦਾ ਚਾਹ ਪੀ ਕੇ ਦੇਖਿਓ, ਨਜ਼ਾਰਾ ਪੂਰਾ।
ਉਹ ਮੈਂ ਪਾਣੀ ਲੱਗ ਗਿਆ ਮਾਤਾ ਹੋਰਾਂ ਨੂੰ ਭਰ ਕੇ ਦੇਣ। ਫੜੀ ਚਲੋ, ਫੜੀ ਚਲੋ, ਵੀ ਗਾੜੀ ਕਰੀ ਚਲੋ। ਕੋਈ ਗਲਾਸ ਹੋਰ
ਉਹ ਦੇਖਿਓ ਦੇਖਿਓ ਯਾਰ, ਝਟਕਾ ਇੰਨਾ ਦੇਣਾ ਨਹੀਂ।
ਹੈਂ ਗਲਾਸ ਨਾ ਹੋਰ ਲੱਭੋ, ਹੋਰ ਲੱਭ ਲਓ
ਬਿਸਕੁਟ ਵੀ ਆ ਚੁੱਕੇ ਆ ਲੰਗਰ ਦੇ, ਤੇ ਆ ਚਾਹ ਜੀ।
ਆਪਣੇ ਗਲਾਸ ਨੂੰ ਚੱਲਦੇ ਪੂਰੇ ਨਹੀਂ ਨਿਕਲੇ ਕਿੰਨੇ ਆਏ ਆ।
ਲਿਆਓ ਲਿਆਓ ਜੀ, ਲਿਆਓ।
ਮਨਜੀਤ ਸਿੰਘ ਗੁੰਦਾ ਸੀਦਾ ਨਹੀਂ ਆ
ਚਾਹ ਨਾਲ ਮੱਠੀਆਂ ਤੇ ਸ਼ੱਕਰ ਪਾਰੇ ਚੱਲ ਰਹੇ ਆ।
ਸ਼ੱਕਰ ਪਾਰੇ।
ਬਾਹਰੋਂ ਵਿਊ ਬਹੁਤ ਘੈਂਟ ਆ ਰਹੇ ਆ ਬਾਰ ਬਾਰ।
ਪਾਣੀ ਪੂਣੀ ਹੋਣੀ ਦੇਖਣ ਨੂੰ ਮਿਲਿਆ ਇੱਧਰ ਨੂੰ।
ਤੈਨੂੰ ਦੱਸਾਂ ਨਵਾਵਾਂਗੇ ਤੈਨੂੰ, ਇਹਦੇ ਵਿੱਚ ਟੈਨਸ਼ਨ ਆ।
ਪਹਿਲਾਂ ਨਹੀਂ ਸੀਗਾ। ਐਨ ਬਿਸਕੁਟ ਵੀ ਆ ਜੀ। ਲਓ ਜੀ, ਬਿਸਕੁਟ ਲਓ ਸਾਰੀ ਸੰਗਤ।
ਬਿਨਾਂ ਹੋਏ ਬਿਸਕੁਟ ਮਾਰੋ ਲੈ ਲਿਓ।
ਇਹ ਮੱਠੀਆਂ ਜੀ
ਇਹਦਾ ਭਾਜੀ ਜਾਣਾ ਮੈਂ।
ਤੇ ਬਿਸਕੁਟ ਤੇ ਚਾਹ। ਚਾਹ ਦੱਸੋ ਕਿੱਦਾਂ ਬਣੀ ਹੈ ਪਹਿਲਾਂ ਤੇ?
ਮੈਂ ਕਿਹਾ ਚਾਹ ਬਾਬੂ, ਮੈਂ ਬਿਸਕੁਟ।
ਹੈ ਹੈ ਗਿੱਲ ਸਾਹਿਬ, ਗਿੱਲ ਸਾਹਿਬ, ਮੈਂ ਕਹਿੰਦਾ ਚਾਹ ਦੱਸੋ ਕਿੱਦਾਂ ਬਣੀ ਹੈ।
ਬਾਈ ਜਮਾ ਸਰ ਹੀ ਆ।
ਹਾਂਜੀ ਅਮਨ ਜੀ, ਓਕੇ।
ਬਹੁਤ ਵਧੀਆ।
ਤੁਸੀਂ ਓਕੇ ਆ ਜਮਾ?
ਓਕੇ,
ਇਦਾਂ ਦੀ ਚਾਹ ਕੀ ਪੀਤੀ ਕਦੀ?
ਨਾ ਭਰਾਵਾ।
ਮੁੱਛ ਮਰੋੜ ਚਾਹ ਦੱਸਦੇ ਆ ਬਾਬਾ ਜੀ ਵੀ ਤਰਨ ਤਾਰਨ ਦੀ ਸਪੈਸ਼ਲ ਆ।
ਹਾਂ।
ਹਾਂ
ਹਾਂ, ਗੁਰੂ ਅਰਜਨ ਦੇਵ ਜੀ ਗੁਰਦੁਆਰੇ ਸਾਹਮਣੇ ਹੀ ਦੁਕਾਨ।
ਬਿਸਕੁਟ ਪਿੱਛੇ।
ਜੇ ਕਿਸੇ ਨੂੰ ਲੋੜ ਹੋਵੇ ਤੇ ਸਾਨੂੰ ਕਮੈਂਟ ਕਰਕੇ ਪੁੱਛਦਾ ਵੀ ਕਿਸ ਤਰ੍ਹਾਂ ਬਣਾਈ ਦੀ ਆ।
ਹਾਂ, ਕਿੱਦਾਂ ਬਣਾਈ ਦੀ ਆ ਸਾਰਾ ਰਿਪਲਾਈ ਕਰਨਗੇ ਬਾਪੂ ਜੀ, ਸਭ ਪਤਾ ਆ, ਸਾਰਾ ਕੁਝ ਦੱਸਾਂਗੇ ਵੀ ਕਿੱਦਾਂ ਬਣਾਈ ਆ ਤੇ ਕੀ ਕੀ ਚੀਜ਼ਾਂ ਪਾਈਆਂ ਆ, ਹਨਾ। ਬਾਕੀ ਹੁਣ ਚਾਹ ਸਪੈਸ਼ਲ ਮਸਾਲਿਆਂ ਨਾਲ ਚਾਹ ਬਣਾਈ ਆ, ਤੇ ਹੁਣ ਛਕ ਲਈਏ ਚਾਹ, ਅੱਗੇ ਮਿਲਦੇ ਆ ਤੁਹਾਨੂੰ।
ਸਪੈਸ਼ਲ ਮਸਾਲਾ ਪਾਇਆ ਇੱਕ ਵਿੱਚ।
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਆ ਨੰਦੇੜ ਸਾਹਿਬ ਦੀ ਧਰਤੀ ਤੇ। ਟ੍ਰੇਨ ਦਾ ਜਿਹੜਾ ਲਾਸਟ ਸਟਾਪੇਜ ਆ ਉਹ ਹਜੂਰ ਸਾਹਿਬ ਹੁੰਦਾ ਆ, ਤੇ ਇੱਥੇ ਰੁਕ ਚੁੱਕੀ ਆ ਜੀ। ਅੱਜ ਜਿੰਨੀ ਵੀ ਸੰਗਤ ਤੁਸੀਂ ਦੇਖ ਰਹੇ ਹੋ ਸਾਰੀ ਇਸੇ ਟ੍ਰੇਨ ਦੇ ਵਿੱਚੋਂ ਹੀ ਉਤਰੀ ਆ। ਤੇ ਹੁਣ ਆਪਾਂ ਚੱਲਦੇ ਆ ਦਰਬਾਰ ਸਾਹਿਬ ਵੱਲ ਨੂੰ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲ ਨੂੰ, ਤੇ ਜਾ ਕੇ ਰੂਮ ਦਾ ਇੰਤਜ਼ਾਮ ਕਰਦੇ ਆ ਜੀ।
ਚਲੋ ਜੀ ਚਲੋ, ਚੱਕੋ ਬੈਗ ਆਪਣੇ ਆਪਣੇ ਤੇ ਚੱਲਦੇ ਆਂ ਫਿਰ ਇੱਥੋਂ। ਬਾਹਰ ਦੇਖਦੇ ਆਂ, ਕਹਿੰਦੇ ਬੱਸਾਂ ਲੱਗੀਆਂ ਹੁੰਦੀਆਂ ਨੇ ਤੇ ਉਹਨਾਂ ਬੱਸਾਂ ਦੇ ਰਾਹੀਂ ਆਪਾਂ ਫਿਰ ਚੱਲਦੇ ਆਂ ਦਰਬਾਰ ਸਾਹਿਬ ਵੱਲ ਨੂੰ। ਤੇ ਰੂਮ ਵਗੈਰਾ ਤਾਂ ਦੱਸਦੇ ਆਂ ਕਿੱਦਾਂ ਕੀ ਇੰਤਜ਼ਾਮ ਆ ਸਾਰਾ ਹਨਾ, ਤੇ ਉਹ ਵੀ ਤੁਹਾਨੂੰ ਦੱਸਦੇ ਆਂ ਫਿਰ। ਤੇ ਲਗਭਗ ਜਿਹੜੀ ਟ੍ਰੇਨ ਆ ਉਹ ਆਪਣੀ 4 4.5 ਘੰਟੇ ਲੇਟ ਪਹੁੰਚੀ ਹੈ ਜੀ। ਟਾਈਮ ਸੀਗਾ 11:30 ਵਜੇ ਦਾ, 10:30 11 ਵਜੇ ਦਾ, ਪਰ ਟ੍ਰੇਨ ਪਹੁੰਚੀ ਹੈ ਜੀ 3 ਵਜੇ। ਤੇ ਹੁਣ ਜਾ ਰਹੇ ਆ ਜੀ ਦਰਬਾਰ ਸਾਹਿਬ ਵੱਲ ਨੂੰ ਤੇ ਰੂਮ ਵਗੈਰਾ ਲੈਂਦੇ ਆ। ਨੀਂਦ ਬਹੁਤ ਆ ਰਹੀ ਆ ਤੇ ਜਾ ਕੇ ਆਰਾਮ ਕਰਦੇ ਆ। ਤੇ ਹੁਣ ਦਰਬਾਰ ਸਾਹਿਬ ਮਿਲਦੇ ਆ ਜੀ, ਰੂਮ ਵਗੈਰਾ ਦੱਸਦੇ ਆ ਕਿੱਦਾਂ ਕੀ ਸਿਸਟਮ ਆ, ਕਿੱਦਾਂ ਮਿਲਦੇ ਆ ਹਨਾ ਸਾਰਾ ਕੁਛ। ਇੱਦਾਂ ਜਿਹੜੀਆਂ ਬੱਸਿਸ ਲੱਗੀਆਂ ਹੁੰਦੀਆਂ ਨੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹਨਾਂ ਬੱਸਿਸ ਦੇ ਰਾਹੀਂ ਜਿਹੜਾ ਆ ਆਪਾਂ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲ ਜਾਵਾਂਗੇ। ਤੇ ਇਹ ਸਾਰੀਆਂ ਬੱਸਾਂ ਦੀ ਸੇਵਾ ਜਿਹੜੀ ਉਹ ਫ੍ਰੀ ਰਹਿੰਦੀ ਆ। ਜਦੋਂ ਆਪਾਂ ਤੇ ਟ੍ਰੇਨ ਤੋਂ ਉਤਰਦੇ ਆ ਤਾਂ ਉਤਰਦੇ ਸਾਰ ਹੀ ਖੱਬੇ ਹੱਥ ਨੂੰ ਜਿਹੜਾ ਆ ਇਹ ਨਿਕਲ ਕੇ ਸਾਰੀਆਂ ਬੱਸਾਂ ਲੱਗੀਆਂ ਹੁੰਦੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਬੱਸਾਂ 'ਚ ਬਹਿੰਦੇ ਹਾਂ ਜੀ। ਬਾਬਾ ਨਿਧਾਨ ਸਿੰਘ ਦੀ ਸਰਾਂ 'ਚ ਜਾਣਾ ਹੈ। ਆਹ ਬਾਬਾ ਨਿਧਾਨ ਸਿੰਘ ਦੀ ਸਰਾਂ ਵਾਲੀ ਬੱਸ ਆ ਜੀ, ਆਹ ਦੇਖੋ, ਇਹ 'ਚ ਚੱਲਦੇ ਹਾਂ ਜੀ। ਹੁਣ ਆਪਾਂ ਬੱਸ ਦੇ ਵਿੱਚ ਬਹਿ ਚੁੱਕੇ ਆ ਜੀ, ਸਾਰੀ ਖੜੇ ਆ।
ਖੜੇ ਆ ਜੀ ਆਪਾਂ, ਖੜੇ ਆ, ਬੀਬੀਆਂ ਬਹਿ ਗਈਆਂ ਵਾ।
ਚਲੋ ਕੋਈ ਨਹੀਂ, ਖੜੇ ਆ, ਆਪਣੀਆਂ ਜਿਹੜੀਆਂ ਸਵਾਰੀਆਂ ਨਾਲ ਦੀਆਂ ਬਹਿ ਚੁੱਕੀਆਂ, ਬੈਗ ਬੂਗ ਜਿਹੜੇ ਆ ਸੈੱਟ ਕਰ ਲਿਆ। ਤੇ ਇਹ ਬੱਸ ਆਪਾਂ ਨੂੰ ਜਿਹੜਾ ਸਿੱਧਾ ਬਾਬਾ ਨਿਧਾਨ ਸਿੰਘ ਦੀ ਸਰਾਂ ਵੱਲ ਲੈ ਕੇ ਜਾਊਗੀ। ਉੱਥੇ ਆਪਾਂ ਨੂੰ ਜਿਹੜੇ ਰੂਮ ਵਗੈਰਾ ਆ ਉਹ ਮਿਲ ਜਾਣੇ ਆ ਤੇ ਜਾ ਕੇ ਤੁਹਾਨੂੰ ਦੱਸਦੇ ਆ ਕਿ ਰੂਮ ਵਗੈਰਾ ਦਾ
ਬਾਈ ਰੂਮ ਬਾਈ ਨੇ ਬੁੱਕ ਕੀਤੇ ਹੋਏ ਆ,
ਹਾਂ, ਜਗਦੀਪ ਬਾਈ ਨੇ।
ਯੂਟਿਊਬਰ ਆਪਣੇ ਨੇ ਰੂਮ ਬੁੱਕ ਕੀਤੇ ਹੋਏ ਆ।
ਰੂਮ ਸਿੱਧੇ ਬੁੱਕ ਕਰ ਰੱਖਿਆ ਆਪਾਂ ਨਾ, ਹੈਂ, ਫੁੱਲ ਏਸੀ ਹੈ ਨਾ।
ਫੁੱਲ ਏਸੀ, ਫੁੱਲ ਏਸੀ।
ਜਾ ਕੇ ਦੱਸਦੇ ਆ ਵੀ ਕਿੱਦਾਂ ਕੀ ਹਿਸਾਬ ਕਿਤਾਬ ਹੈ ਰੂਮ ਦਾ।
ਅੱਗੇ ਤੋਂ ਜਿੰਨੇ ਵੀ ਜਾਣਾ ਮੈਂ ਇਹਨੂੰ ਫੋਨ ਕਰਕੇ ਜਾ ਸਕਦਾ ਬਈ ਇਹ ਰੂਮ ਤੁਹਾਨੂੰ ਬੁੱਕ ਕਰਾ ਦੂਗਾ।
ਬਾਈ ਇਹ ਕਰ ਰਿਹਾ ਮਜ਼ਾਕ, ਸਿੱਧੀ ਜੀ ਗੱਲ ਆ। ਰੂਮ ਵਗੈਰਾ ਹਲੇ ਕੋਈ ਬੁੱਕ ਨਹੀਂ ਹੈਗੇ। ਉਹ ਫੋਨ ਵਗੈਰਾ ਕੀਤਾ ਸੀਗਾ ਬਟ ਜਿਹੜਾ ਹਾਲੇ ਤੱਕ ਸੁਣਵਾਈ ਨਹੀਂ ਹੋਈ। ਆਪਾਂ ਜਾ ਕੇ ਦੇਖਦੇ ਆ ਕਿੱਦਾਂ ਕੀ ਹਿਸਾਬ ਕਿਤਾਬ ਹੈ, ਜਾ ਕੇ ਨਾਲ ਦੀ ਨਾਲ ਆਪਾਂ ਨੂੰ ਵਗੈਰਾ ਮਿਲ ਜਾਣਗੇ। ਤੇ ਬਾਕੀ ਅਸੀਂ ਸਾਰੀ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਇਹ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਆ ਵੀ ਸਾਰੀ ਬੱਸ ਜਿਹੜੀ ਆ, ਜਿੱਦਾਂ ਆਪਾਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜਾਂਦੇ ਆ, ਉੱਥੇ ਆਪਾਂ ਨੂੰ ਬੱਸਿਸ ਲੈਣ ਆਉਂਦੀਆਂ ਨੇ, ਇੱਥੇ ਹਜੂਰ ਸਾਹਿਬ ਦੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ ਉਹ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਇਹਨਾਂ ਦੇ ਰਾਹੀਂ ਆਪਾਂ ਦਰਬਾਰ ਸਾਹਿਬ ਵੱਲ ਨੂੰ ਚੱਲਦੇ ਹਾਂ ਜੀ। ਤੇ ਅੱਗੇ ਦਾ ਜਿਹੜਾ ਕੀ ਪ੍ਰੋਸੈਸ ਰਹਿੰਦਾ ਹੈ ਸਾਰਾ ਰੂਮ ਵਗੈਰਾ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਹਾਂ।
ਤੇ ਆਪਾਂ ਫੇਰ ਜਾਵਾਂਗੇ। ਆਹ ਦੇਖ ਲਓ ਸਾਡੇ ਬਲੌਗਰ ਸਾਹਿਬ।
ਦੇਖੋ, ਥੱਕ ਗਏ ਸਾਰਿਆਂ ਤੋਂ ਪਹਿਲਾਂ ਵਲੌਗ ਬਣਾਉਣ ਵਾਲੇ ਬੰਦੇ।
ਮੈਂ ਸਾਡੀ ਨਾ ਰੂਮ ਦੀ ਗੱਲ ਚੱਲ ਰਹੀ ਸੀ ਬਲੌਗ ਪੂਰੇ ਦੇ ਵਿੱਚ। ਹੈਂ ਬਾਈ ਜੀ, ਇਹਨੇ ਮੈਂ ਕਿਹਾ ਸੀ ਵੀ ਰੂਮ ਦਵਾਉਂਗਾ ਮੈਂ,
ਕਿਵੇਂ?
ਆਪੇ ਹੈ, ਆਪੇ ਹੈ।
ਬਾਈ ਮੈਂ ਤੇ ਆਪ ਪਹਿਲੀ ਵਾਰੀ ਮੈਂ ਤੇ ਆਪ ਪਹਿਲੀ ਵਾਰੀ ਆਇਆ।
ਫੁੱਲੀ ਏਸੀ ਬਾਈ, ਉੱਤੋਂ ਦਿਖਾ, ਫੁੱਲੀ ਏਸੀ।
ਵੀ ਆਹ ਦੇਖੋ ਜੀ, ਇਹ ਮੈਂ ਕਿਹਾ ਲੈ ਜਮਾਂ ਮਜ਼ਾ ਹੀ ਆ ਜੀ।
ਫੁੱਲ ਏਸੀ ਜੀ।
ਇਹ ਕਹਿੰਦਾ ਨੈਚੁਰਲ ਹਵਾ ਦਵਾਉਣੀ ਤੁਹਾਨੂੰ,
ਪੂਰਾ ਨੈਚੁਰਲ ਰੂਮ ਦਵਾਇਆ ਇਹਨਾਂ ਨੂੰ, ਦੇਖੋ ਕੋਈ ਐ ਲੈਣਾ ਨਹੀਂ ਦੇਣਾ ਨਹੀਂ, ਟੈਨਸ਼ਨ ਨਹੀਂ।
ਨਾਲੇ ਖੁੱਲਾ ਰੂਮ ਯਾਰ, ਇੰਨਾ ਖੁੱਲਾ ਰੂਮ ਕਿਸੇ ਕੋਲ ਹੈ ਹੀ ਨਹੀਂ।
ਬੱਸਾਂ ਵੀ ਵਿੱਚੇ ਰੂਮ 'ਚ ਲਾਈ ਦੀਆਂ ਆਪਾਂ।
ਸਾਰਾ ਕੁਝ ਜੀ ਇਦਾਂ।
ਰੂਮ ਮਿਲੂਗਾ ਬਾਈ ਜੀ ਸਵੇਰੇ 6-7 ਵਜੇ, ਠੀਕ ਹੈ ਜੀ।
ਹਾਂਜੀ ਬਾਈ, ਜਿਹੜੀ ਵੀ ਆਉਣ ਵਾਲੀ ਸੰਗਤ ਵਾ ਉਹਨਾਂ ਨੂੰ ਦੱਸ ਦਈਏ ਅਸੀਂ ਵੀ ਇੱਥੇ ਰੂਮ ਜਿਹੜਾ ਵਾ ਇਹ 8 ਵਜੇ ਤੋਂ ਬਾਅਦ ਚ ਦਿੰਦੇ ਆ ਸਵੇਰ ਨੂੰ।
ਜੇ ਆਨਲਾਈਨ ਬੁਕਿੰਗ ਕਰਕੇ ਆ ਸਕਦੇ ਹੋ ਤਾਂ ਤੁਹਾਡੀ ਇੱਛਾ ਹੈ।
ਹਾਂਜੀ, ਆਨਲਾਈਨ ਕਰ ਸਕਦੇ ਤੁਸੀਂ, ਜੋ ਕਿ ਆਪਾਂ ਕੀਤੀ ਨਹੀਂ ਹੈਗੀ।
ਯਾਰ ਪੈ ਜਾਓ ਇੱਥੇ ਫਿਰ ਕੀ ਯਾਰ।
ਅਸੀਂ ਆਉਂਦੇ ਮਾੜਾ ਗੇੜਾ ਗੂੜਾ ਦੇ ਕੇ ਤੂੰ ਸੌ ਜਾ ਘੰਟਾ।
ਚਲੋ
ਧਿਆਨ ਰੱਖੀ, ਧਿਆਨ ਰੱਖੀ ਜੱਗੀ ਬੱਸਾਂ
ਓਕੇ ਜੀ,
ਠੀਕ ਹੈ ਜੀ,
ਦਾ।
ਅਸੀਂ ਆ ਗਏ ਬਸ।
ਸਵੇਰੇ ਦਵਾਵਾਂਗੇ ਰੂਮ। ਚਲੋ ਜੀ, ਕੜੀ ਮੁਸ਼ੱਕਤ ਤੋਂ ਬਾਅਦ, ਪੂਰੀ ਜਦੋਜਹਿਦ ਕਰਨ ਤੋਂ ਬਾਅਦ ਆਪਾਂ ਜਿਹੜਾ ਰੂਮ ਆ ਉਹ ਲੈ ਲਿਆ ਆ। ਬਹੁਤ ਸਾਰੇ ਫੋਨ ਕਰਾਉਣੇ ਪਏ ਹਨਾ, ਹਨਾ ਗਿੱਲ ਬਾਈ? ਆਪਾਂ ਸਿਫਾਰਸ਼ ਚੱਲਦੀ ਹਰ ਕਿਤੇ, ਬਾਕੀ ਆਪਾਂ ਲਾਇਆ ਸਾਫ ਤੇ ਰੂਮ ਮਿਲ ਗਿਆ ਜੀ।
ਬਾਹਰ ਚ ਚੱਲਦੀ ਜੀ ਹਰ ਕਿਤੇ।
ਵਧੀਆ ਰੂਮ ਆ, ਬੈੱਡ ਬੁੱਡ ਵਗੈਰਾ ਲੱਗੇ ਹੋਏ ਆ ਵਧੀਆ ਤਰੀਕੇ ਨਾਲ, ਦੇਖ ਸਕਦੇ ਹੋ। ਤੇ ਹੁਣ ਕਰਦੇ ਆ ਜੀ ਥੋੜੀ ਦੇਰ ਬੈਕ ਕੈਮਰਾ ਅਗਲੇ ਫਰੰਟ ਕੈਮਰੇ ਤੋਂ ਹੁੰਦਾ ਨਹੀਂ ਨਾ।
ਬੈਕ ਕੈਮਰਾ ਕਰਦੇ ਕਿ ਹੋਣਾ ਨਹੀਂ? ਅੱਛਾ ਅੱਛਾ ਅੱਛਾ।
ਤੇ ਕਰਦੇ ਆ ਜੀ ਰੈਸਟ ਥੋੜੀ ਦੇਰ, ਤੇ ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਦਰਸ਼ਨ ਕਰਨ ਚੱਲਾਂਗੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ, ਤੇ ਨਾਲ ਦੀ ਨਾਲ ਤੁਹਾਨੂੰ ਹੋਰ ਜਿਹੜੇ ਗੁਰਦੁਆਰੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਵਾਵਾਂਗੇ। ਅੱਜ ਦੇ ਵਲੌਗ ਦੀ ਕਰਦੇ ਹਾਂ ਸਮਾਪਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।